ਕਿ ਇਹ ਤਕਰੀਬਨ ਅੱਧੇ ਕੁ ਕਿਲੋਮੀਟਰ ਦਾ ਰਸਤੇ ਲੰਘ ਕੇ ਆਉਣਾ ਬਹੁਤ ਔਖਾ। ਡੀਜ਼ਲ ਮਿਲਿਆ ਨਹੀਂ ਇਹਨਾਂ ਨੂੰ?
ਬਿਲਕੁਲ ਨਹੀਂ।
ਅੱਧਾ ਘੰਟਾ ਵੇਟ ਕਰੋ, ਸਰਪੰਚ ਸਾਹਿਬ ਨੂੰ ਆਲਰੇਡੀ ਬੋਲਤਾ, ਪੈਟਰੋਲ ਪੰਪ ਤੇ ਗੱਲ ਹੋ
ਨਾ ਕੋਈ ਡੀਜ਼ਲ, ਨਾ ਕੋਈ ਲਾਈਟ ਦਾ ਪ੍ਰਬੰਧ ਜੀ, ਕੋਈ ਵੀ ਹੈ, ਕੋਈ ਵੀ ਨਾ ਕੋਈ ਲੇਬਰ ਦਾ ਪ੍ਰਬੰਧ। ਸਾਡੇ ਆਪਣੇ ਹੀ ਮੁੰਡੇ ਲੱਗੇ ਆ ਜੀ ਇਹ। ਕੋਈ ਵਿਵਸਥਾ ਹੈ ਹੀ ਨਹੀਂ ਜੀ। ਦੇਖੋ ਲਾਈਟ ਕੋਈ ਹੈਗੀ ਜੀ ਇੱਥੇ? ਰਾਤ ਨੂੰ ਜੇ ਬੰਨ ਟੁੱਟਦਾ ਜੀ, ਕੋਈ ਹੈ ਜੀ ਕਿਧਰੇ ਲੰਘਣ ਨੂੰ ਸਾਨੂੰ ਜਗ੍ਹਾ? ਮਹਿਕਮਾ ਕੀ ਕਰਨਾ ਜੀ? ਸਾਡੇ ਰਾਤ SDM ਸਾਰੇ ਉੱਥੇ ਮੈਂ ਕੋਠੀ 'ਚ ਬੈਠੇ ਰਹੇ ਨੇ ਜੀ, ਇੱਥੇ ਤਾਂ ਕੋਈ ਆਇਆ ਹੀ ਨਹੀਂ ਜੀ।
ਹੋਣਾ ਪੈਂਦਾ, ਕਿਆ ਕਰੀਏ MLA ਨੂੰ? ਜਾਂ ਸਾਨੂੰ ਕੋਈ ਦੇ ਕੇ ਜਾਂਦਾ ਤਾਂ ਵੀ ਮੰਨ ਲਈਏ ਵੀ ਹਾਂ MLA ਆਹ ਕੋ ਦੇ ਗਿਆ, ਭਾਈ ਕੰਮ ਚਲਾਓ ਆਪਣਾ, ਬੂਟੇ ਪਾਓ। ਉਹ ਰੋਟੀ ਤਾਂ ਸਾਡੇ ਕੋਲੋਂ ਭਾਲਦੇ ਨੇ ਜਿਹੜੇ ਆਉਂਦੇ ਆ, ਸਾਨੂੰ ਕਹਿੰਦੇ ਵੀ ਲਿਆਓ ਚਾਹ, ਲਿਆਓ ਰੋਟੀ। ਆ ਬੂਟੇ ਸਾਰੇ ਮੇਰੇ ਆ।
ਸਰਕਾਰੀ ਨਹੀਂ ਹੈਗੇ?
ਨਾ।
ਅੱਛਾ।
ਆ ਸਾਰੇ ਬੂਟੇ ਮੇਰੇ ਵੱਢ ਕੇ ਪਏ ਪੈ ਰਹੇ।
ਲੰਗਰ ਹੀ ਸਾਡੇ ਗੁਰੂ ਘਰ ਤੋਂ ਆ ਜਾਂਦਾ ਜੀ। ਗੜੀ ਸਾਹਿਬ ਵਾਲੇ ਫੋਨ ਕਰਦੇ ਨੇ, ਗੁਰੂ ਘਰ ਵਾਲੇ ਸਾਨੂੰ ਸਾਰੇ ਫੋਨ ਕਰਦੇ, ਝੂਠ ਨਹੀਂ ਬੋਲਣਾ। ਉਹ ਹੁਣ ਮਾਛੀਵਾੜਾ ਸਾਹਿਬ ਤੋਂ ਵੀ ਸ਼ਾਇਦ ਹੁਣ ਮਾਛੀਵਾੜਾ ਸਾਹਿਬ ਤੋਂ ਲੰਗਰ ਆ ਰਿਹਾ।
25 ਫੁੱਟ ਰਹਿ ਗਿਆ ਜੀ ਉਰੇ ਤੇ ਜੀ।
ਵੀ ਖੜਾ ਲਓ ਇੱਥੇ ਹੀ, ਮੈਂ ਕਹਿੰਦਾ।
ਜੇ ਹੁਣ ਸ਼ਾਮ ਤੱਕ ਇਹ 20-25 ਫੁੱਟ ਇਹ ਵੀ ਡਿੱਗ ਗਿਆ, ਫਿਰ ਬੰਨ ਗਿਆ ਜੀ, ਲੁਧਿਆਣਾ ਜਾਊਗਾ, ਪਹਿਲੇ ਹੱਲੇ ਜਾਊਗਾ ਲੁਧਿਆਣਾ ਜੀ।
ਸਾਡੇ ਰਿਸ਼ਤੇਦਾਰਾਂ ਦੇ ਫੋਨ ਆਉਂਦੇ ਨੇ, ਕਹਿੰਦੇ ਵੀ ਆਰਮੀ ਲੱਗੀ ਹੈ। ਮੈਂ ਇੱਥੇ ਆਰਮੀ ਦਾ ਤਾਂ ਨਾਂ ਨਿਸ਼ਾਨਾ, ਸਿਰਫ ਉਹ ਦੇਖੋ ਉਹ ਬੈਠੇ ਨੇ ਸਾਡੇ ਚੌਂਕੀ ਡੱਲੇ ਵਾਲੇ, ਉਹ ਸਾਡਾ ਸਾਥ ਦੇ ਰਹੇ ਨੇ।
ਇੱਧਰ ਸਾਰਾ ਨੀਵਾਂ ਪਿਆ ਜੀ, ਜਦੋਂ ਉਰੋਂ ਟੁੱਟੂਗਾ ਤਾਂ ਇੱਧਰ ਲੁਧਿਆਣੇ ਜਾਊਗਾ ਜੀ ਪਾਣੀ। ਅਸੀਂ ਤਾਂ ਇਹ ਕਹਿ ਰਹੇ ਹਾਂ ਕਿ ਸਾਡਾ ਨੁਕਸਾਨ ਆਇਆ, ਸਾਡੀ ਜਾਇਦਾਦ ਮੁੜ ਕੇ ਨਹੀਂ ਬਣਨੀ ਹੈਗੀ ਜੀ।
ਜਿਹੜਾ ਲੁਧਿਆਣਾ ਦਾ ਕੁਹਾੜੇ ਦਾ ਬਚਾਅ ਇਹ ਕਿਸੇ ਨੇ ਨਹੀਂ ਕਰਨਾ।
ਹਰ ਇੱਕ punjabi ਨੂੰ ਜੋ ਵੀ ਆਪਣਾ ਤਿਲ ਫੁੱਲ ਸੇਵਾ 'ਚ ਪਾ ਰਿਹਾ ਜੀ, ਹਰੇਕ ਨੂੰ ਸਲੂਟ ਬਣਦਾ ਹੈਗਾ। ਕਿਹਨੇ ਭੇਜੇ ਨੇ ਜੀ ਥੱਲੇ ਇਹ?
ਸ਼ੇਰਗੜ੍ਹ ਪਿੰਡੋਂ ਆਏ, ਸ਼ੇਰਪੁਰ।
ਅੱਛਾ, ਆਪੇ ਲੈ ਕੇ ਆਏ ਹੋ, ਮਤਲਬ ਕੋਈ ਪ੍ਰਸ਼ਾਸਨ ਵੱਲੋਂ ਤਾਂ ਨਹੀਂ?
ਨਹੀਂ ਨਹੀਂ।
ਕੋਈ ਵੀ ਨਹੀਂ ਆਇਆ?
ਨਹੀਂ ਨਹੀਂ ਵੀਰੇ, ਕੋਈ ਨਹੀਂ ਆਇਆ ਜੀ।
ਹਾਲ ਵੀ ਨਹੀਂ ਪੁੱਛਣ ਆਇਆ ਵੀ ਹੈਗੇ ਹੋ ਕਿ ਨਹੀਂ?
ਨਾ ਜੀ ਨਾ, ਕੋਈ ਨਹੀਂ ਆਇਆ।
ਬਸ ਖਾਲੀ ਕਰਨ ਦੀ ਅਨਾਉਂਸਮੈਂਟ ਕਰਕੇ ਪਿੰਡ ਹੈ। ਤੁਸੀਂ ਵੱਢ ਰਹੇ ਹੋ ਦਰਖਤ? ਹੈਂ ਜੀ, ਆਪੇ ਵੱਢ ਰਹੇ ਹੋ ਦਰਖਤ?
ਹਾਂਜੀ।
ਆਪੇ ਵੱਢ ਰਹੇ ਹੋ ਦਰਖਤ?
ਹਾਂਜੀ, ਆਪੇ ਵੱਢਦੇ।
ਸਰਕਾਰ ਵੱਲੋਂ ਲਾਇਆ ਹੋਇਆ ਤੁਹਾਨੂੰ?
ਨਾ ਨਹੀਂ, ਪਿੰਡ ਆ ਜੀ ਸਾਡਾ।
ਅੱਛਾ, ਪਿੰਡ ਵਾਲੇ ਹੋ ਹੈਂ।
ਹਾਂਜੀ।
ਸੋ ਇਹ ਜਜ਼ਬਾ ਜਿਹਨੂੰ ਸਲੂਟ ਬਣਦਾ, ਦੇਖ ਸਕਦੇ ਹੋ ਕਿ ਨੌਜਵਾਨ, ਛੋਟੀਆਂ ਛੋਟੀਆਂ ਉਮਰਾਂ ਦੇ ਨੌਜਵਾਨ ਨੇ, ਆਪ ਹੀ ਲੱਗੇ ਹੋਏ ਨੇ ਆਪਣੇ ਪਿੰਡ ਲਈ, ਆਪਣੇ ਮਾਲ ਡੰਗਰ ਲਈ, ਆਪਣੇ ਲੋਕਾਂ ਲਈ ਬਚਾਅ ਕਾਰਜ ਕਰਨ। ਤੁਹਾਡੀ ਡਿਊਟੀ ਆ ਸਰ ਇੱਥੇ? ਡਿਊਟੀ ਕੀ ਮਤਲਬ ਸਿਕਿਉਰਿਟੀ ਚੋਂ ਕਿਸੇ ਕੇ ਵੈਸੇ ਇੱਥੇ ਪੁਲ ਤੇ ਆ, ਬੰਨ ਤੇ ਆ?
ਨਾ ਨਾ, ਡਿਊਟੀ ਹੈ ਵੀ।
ਅੱਛਾ।
ਕਿਵੇਂ ਲੱਗਦੇ ਨੇ ਜੀ ਹਾਲਾਤ ਹੁਣ?
ਹਾਲਾਤ ਤਾਂ ਠੀਕ ਹੈ, ਆਹੀ ਹੈ ਬਸ ਇੱਥੇ।
ਅੱਗੇ ਤਾਂ ਨਹੀਂ ਕਿਤੇ?
ਨਾ ਨਾ, ਅੱਗੇ ਨਹੀਂ, ਅੱਗੇ ਤਾਂ ਠੀਕ ਹੈ।
ਇਹ ਸਰਕਾਰੀ ਹੈ ਜੇਸੀਬੀ ਲੱਗੀ ਹੋਈ ਹੈ ਜਿਹੜੀ? ਤੁਸੀਂ ਸਿੰਚਾਈ ਵਿਭਾਗ ਤੋਂ?
SDM Morinda.
SDM Morinda ਜੀ। ਕਿਵੇਂ ਆ ਹੁਣ ਹਾਲਾਤ ਜੀ ਇੱਧਰ?
ਦੇਖ ਲਓ, ਠੀਕ ਹੈ, ਨਾਰਮਲ ਹੈ।
ਨਹੀਂ, ਜਿਵੇਂ ਰਾਤ ਕਹਿੰਦੇ ਪਿੰਡ ਖਾਲੀ ਕਰਨ ਲਈ ਵੀ ਅਨਾਉਂਸਮੈਂਟ ਕੀਤੀ ਗਈ ਸੀ ਵੀ।
ਨਹੀਂ, ਉਹ ਤਾਂ ਪ੍ਰੀਵੈਂਟਿਵ ਮੈਜਰ ਦੇ ਤੌਰ ਤੇ ਸੀਗਾ।
ਅੱਛਾ ਜੀ।
ਕਰਿਆ ਜੀ ਬਈ ਹੁਣ ਡੰਗਰ ਪਸ਼ੂ ਨਿਆਣੇ
ਬਾਕੀ ਹੁਣ ਪਾਣੀ ਦਾ ਲੈਵਲ ਤਾਂ ਸਟੇਬਲ ਹੈ, ਉਸ ਤੋਂ ਜ਼ਿਆਦਾ ਨਹੀਂ ਹੈ।
ਇਹ ਮਤਲਬ ਬਾਰਿਸ਼ ਕਰਕੇ ਹੁਣ ਘਟਿਆ ਜੀ ਕਿ ਪਿੱਛੋਂ ਵੀ ਘਟਾਇਆ ਪਾਣੀ?
ਇਹਦੇ ਬਾਰੇ ਪਤਾ ਨਹੀਂ, ਬਾਰਿਸ਼ ਤਾਂ ਫਿਲਹਾਲ ਰੁਕੀ ਹੋਈ ਹੈ ਪਿਛਲੇ 4-5 ਘੰਟੇ ਤੋਂ।
ਕੋਈ ਹੋਰ ਵੀ ਕੋਈ ਬੰਨ ਇਦਾਂ ਖਤਰੇ 'ਚ ਹੈਗਾ ਅੱਗੇ?
ਇੱਕ ਦਾਊਦਪੁਰ ਪਿੰਡ ਹੈਗਾ, ਉੱਥੇ ਚੱਲ ਰਿਹਾ ਕੰਮ।
ਉੱਥੇ ਵੀ ਰਾਹਤ ਕਾਰਜ ਚੱਲ ਰਹੇ ਨੇ। ਤੁਸੀਂ ਕਦੋਂ ਤੋਂ ਲੱਗੇ ਹੋਏ ਜੀ?
ਸਵੇਰ ਤੋਂ ਲੱਗੇ ਹੋਏ ਆ, ਸ਼ਾਮ ਨੂੰ ਵੀ, ਪਹਿਲਾਂ ਵੀ, ਰਾਤ ਨੂੰ ਵੀ ਇੱਕ SDM ਸਾਹਿਬ ਦੀ ਡਿਊਟੀ ਸੀ ਇਸ ਤੇ, ਮੇਰੀ ਵੀ ਹੁਣ ਸਵੇਰ ਤੋਂ ਡਿਊਟੀ ਹੈ।
ਠੀਕ ਹੈ, ਵੀ ਸਾਰੀ ਰਾਤ ਦੀ ਡਿਊਟੀ ਚੱਲ ਰਹੀ ਹੈ।
ਹਾਂ।
ਕਿਵੇਂ ਹੁਣ ਅੰਡਰ ਕੰਟਰੋਲ ਹੈ ਜੀ?
ਰੱਬ ਦੀ ਮਿਹਰ ਨਾਲ ਸਭ ਕੁਛ ਅੰਡਰ ਕੰਟਰੋਲ ਆ, ਹੋ ਜਾਊਗਾ। ਬਾਕੀ ਤਿਆਰੀਆਂ ਚੱਲ ਰਹੀਆਂ ਸਾਡੀਆਂ ਵੀ ਅੱਗੇ ਜੇ ਮਿੱਟੀ ਨਾ ਖੁਰੇ।
ਅੱਛਾ ਜੀ, ਮਤਲਬ ਜਿਹੜਾ ਖੋਰਾ ਲੱਗਿਆ ਸੀ ਉਹ ਪੂਰ ਦਿੱਤਾ ਗਿਆ ਜੀ ਕਿ ਅਜੇ ਚੱਲ ਰਿਹਾ ਕੰਮ ਜੀ?
ਚੱਲ ਰਿਹਾ ਕੰਮ, ਅਸੀਂ ਦਰਖਤ ਵਗੈਰਾ ਸੁੱਟ ਰਹੇ ਹਾਂ ਤੇ ਬਾਕੀ ਸੈਂਡ ਬੈਗ ਵਗੈਰਾ ਵੀ ਲਗਾ ਰਹੇ ਹਾਂ।
ਕੋਈ ਏਰੀਏ ਦੇ ਲੋਕਾਂ ਨੂੰ ਕੋਈ ਮੈਸੇਜ, ਕੋਈ ਸੁਨੇਹਾ ਜੀ?
ਬਸ ਇਹੀ ਹੈ, ਘਬਰਾਉਣ ਦੀ ਲੋੜ ਨਹੀਂ ਹੈ, ਸਿਚੁਏਸ਼ਨ ਅੰਡਰ ਕੰਟਰੋਲ ਹੈ ਤੇ ਹੋ ਜਾਊਗੀ, ਬਸ ਬਾਰਿਸ਼ ਰੁਕ ਗਈ ਇੱਕ ਵਾਰ।
ਧੰਨਵਾਦ। ਸੋ SDM Morinda ਜਿਨ੍ਹਾਂ ਨੇ ਦੱਸਿਆ ਕਿ ਅੰਡਰ ਕੰਟਰੋਲ ਹੈ ਸਾਰੀ ਸਿਚੁਏਸ਼ਨ, ਤੇ ਨੌਜਵਾਨ ਵੀ ਲੱਗੇ ਹੋਏ ਨੇ, ਪਿੰਡ ਵਾਸੀ ਵੀ ਦਰਖਤ ਸਿੱਟ ਕੇ ਜੋ ਬੰਨ ਨੂੰ ਖੋਰ ਪਿਆ ਸੀ ਪੂਰ ਲਿਆ ਗਿਆ। ਹਾਲਾਂਕਿ ਪਾਣੀ ਦਾ ਵਹਾਅ ਬਹੁਤ ਤੇਜ਼ ਆ, ਪਰ ਫਿਰ ਵੀ ਪਰਮਾਤਮਾ ਵੱਲੋਂ ਵੀ ਕਿਰਪਾ ਹੋਈ ਆ ਕਿ ਜੋ ਮੀਂਹ ਰੁਕ ਗਿਆ ਉਹਦੇ ਕਰਕੇ ਵੀ। ਦੇਖ ਸਕਦੇ ਹੋ ਪਾਣੀ ਬਹੁਤ ਤੇਜ਼ ਆ, ਸ਼ਾਇਦ ਕੈਮਰੇ 'ਚ ਇੰਨੀ ਜੱਜਮੈਂਟ ਨਾ ਹੋ ਸਕੇ, ਪਰ ਪਾਣੀ ਕਾਫੀ ਜ਼ਿਆਦਾ ਤੇਜ਼ ਸੀ। ਜ਼ਰੂਰ ਅਨਾਉਂਸ ਕੀਤਾ ਗਿਆ ਸੀ ਕਿ ਨੇੜੇ ਨੇੜੇ ਜੋ ਪਿੰਡ ਨੇ ਨਾਲ ਲੱਗਦੇ ਉਹਨਾਂ ਨੂੰ ਖਾਲੀ ਕਰਵਾਇਆ ਜਾਵੇ। ਅਸਮਾਨ ਵੀ ਸਾਫ਼ ਲੱਗ ਰਿਹਾ, ਇੱਧਰਲੀ ਸਾਈਡ ਜ਼ਰੂਰ ਬੱਦਲ ਘੁਲੇ ਹੋਏ ਨੇ। ਪਰਮਾਤਮਾ ਅੱਗੇ ਅਰਦਾਸ ਕਰ ਸਕਦੇ ਹਾਂ ਕਿ ਸੁੱਖ ਰਹੇ, ਕਿਉਂਕਿ ਮੀਂਹ ਰੁਕਣ ਦੇ ਨਾਲ ਇਹ ਰਾਹਤ ਕਾਰਜਾਂ 'ਚ ਵੀ ਤੇਜ਼ੀ ਆਉਂਦੀ ਆ। ਜੇ ਮੀਂਹ ਪੈਂਦਾ ਤਾਂ ਰਸਤੇ 'ਚੋਂ ਲੰਘਣਾ ਹੀ ਬਹੁਤ ਵੱਡੀ ਇੱਕ ਚੁਣੌਤੀ ਆ, ਇੱਥੇ ਤੱਕ ਪਹੁੰਚਣਾ ਹੀ। ਤੁਸੀਂ ਦੇਖ ਸਕਦੇ ਹੋ ਅਸੀਂ ਵੀ ਪੂਰੀ ਤਰ੍ਹਾਂ ਬਹੁਤ ਸਟਰਗਲ ਕਰਕੇ ਇਹ ਤਕਰੀਬਨ ਅੱਧੇ ਕੁ ਕਿਲੋਮੀਟਰ ਦਾ ਰਸਤੇ ਲੰਘ ਕੇ ਆਉਣਾ ਬਹੁਤ ਔਖਾ। ਸੋ ਪਰ ਧੰਨ ਨੇ ਪਿੰਡ ਵਾਲੇ ਜੀ, ਕਿਉਂਕਿ ਨਹੀਂ ਉਹ ਹਾਲਾਤ ਉਰੇ ਵੀ ਬਣ ਸਕਦੇ ਸੀ ਜਿਹੜੇ ਮਾਝੇ 'ਚ ਬਣੇ ਹੋਏ ਨੇ ਜੇ ਨਾ ਸਥਿਤੀ ਨੂੰ ਕੰਟਰੋਲ ਕੀਤਾ ਜਾਂਦਾ। ਪਰ ਹੁਣ ਜਿਵੇਂ ਦੱਸਿਆ SDM ਸਾਹਿਬ ਨੇ ਵੀ ਸਥਿਤੀ ਅੰਡਰ ਕੰਟਰੋਲ ਆ, ਕੋਈ ਘਬਰਾਉਣ ਦੀ ਲੋੜ ਨਹੀਂ।
ਸਾਰੀਆਂ ਚੀਜ਼ਾਂ ਆ
ਨਹੀਂ, ਲਾਈਟ ਦਾ ਤਾਂ ਕਰਤਾ ਪ੍ਰਬੰਧ ਜੀ।
ਲਾਈਟ ਤਾਂ ਆਪਣੇ ਰਾਤ ਨੂੰ ਜ਼ਰੂਰਤ ਹੋਊਗੀ ਜਨਰੇਟਰ ਦੀ।
ਹਾਂਜੀ, ਰਾਤ ਵੀ
ਹੁਣ ਤਾਂ ਜ਼ਰੂਰਤ ਵੀ ਨਹੀਂ ਹੈਗੀ, ਹੁਣ ਤਾਂ ਮੌਸਮ ਵੀ ਸਾਫ਼।
ਜੀ ਪਤਾ ਕੀ ਚੱਕਰ ਆ, ਸ਼ਾਮ ਨੂੰ ਤਾਂ ਇੱਥੇ ਕਿਸੇ ਨੇ ਅਫਸਰ ਨੇ ਖੜਨਾ ਹੀ ਨਹੀਂ, ਅਸੀਂ ਉਹ ਇਕੱਲੇ ਹੀ ਹੁੰਦੇ ਆ ਜੀ।
ਨਹੀਂ, ਉਹ ਤਾਂ ਰਾਤ ਦੇ ਲੱਗੇ ਹੋਏ ਨੇ।
ਦੇ SDM Ropar
ਪਤਾ ਕੀ ਗੱਲ ਆ ਜੀ, ਸਾਨੂੰ ਸਾਰਾ ਪਤਾ, ਅਸੀਂ ਉਰੇ ਸੀਗੇ, ਸਾਡੇ ਘਰੇ ਬੈਠੇ ਰਹੇ ਆ ਜੀ ਕੋਠੀ 'ਚ। ਸਾਨੂੰ ਪਤਾ ਇੱਥੇ ਅਸੀਂ ਉਹ ਫਿਰਦੇ ਰਹੇ ਆ ਜੀ।
ਅੱਛਾ, ਵੀ ਇੱਥੇ ਨਹੀਂ ਆਏ ਹੈਗੇ।
ਅਸੀਂ ਇੱਥੇ ਅਸੀਂ ਉਹ ਫਿਰਦੇ ਰਹੇ ਆ ਜੀ ਅਸੀਂ।
ਮੈਂ ਤਾਂ 7 ਵਜੇ ਦੇ ਇੱਥੇ ਹੀ ਹਾਂ।
ਹਾਂਜੀ, ਨਹੀਂ ਸਵੇਰ ਦੇ 7 ਵਜੇ ਦੇ ਹੋਣਗੇ ਜੀ।
ਨਹੀਂ, ਉਹ ਤਾਂ ਤੁਸੀਂ ਦੇਖ ਸਕਦੇ ਹੋ ਜੀ, ਉਹਨਾਂ ਨੂੰ ਨਹੀਂ ਆਪਾਂ ਕਹਿ ਸਕਦੇ।
ਨਹੀਂ, ਪਤਾ ਕੀ ਗੱਲ ਆ ਜੀ, ਮੈਂ ਮੰਨਦਾ ਜੀ, ਕੋਈ ਮਤਲਬ ਕੋਈ ਸਾਡੀ ਕੋਈ ਹੈਲਪ ਤਾਂ ਨਹੀਂ ਹੈਗੀ ਜੀ ਉਰੇ। ਕੋਈ ਆਰਿਆਂ ਦੀ ਲੋੜ ਆਈ ਸਾਨੂੰ, ਆਰੇ ਪੈਟਰੋਲ ਵਾਲੇ ਚਾਹੀਦੇ ਨੇ। ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਵੀ ਜਿੰਨੇ ਵੀ ਆਰੇ ਮਿਲ ਜਾਣ ਸਾਨੂੰ ਚੰਗੀ ਗੱਲ ਆ ਜੀ।
ਚੀਜ਼ਾਂ ਦਾ ਟਾਈ ਅਪ ਹੋ ਚੁੱਕਿਆ, ਤੁਹਾਡੇ ਕੋਲ ਅੱਧੇ ਘੰਟੇ ਆ ਜਾਣ। JCB ਵੀ ਆ ਰਹੀ ਹੈ, ਤੇਲ ਵੀ ਆ ਰਿਹਾ, ਸਰਪੰਚ ਸਾਹਿਬ ਨਾਲ ਗੱਲ ਹੋ ਗਈ, ਬੰਦਾ ਕਲੈਕਟ ਕਰਾ
ਹਨੇਰੇ ਵਿੱਚ ਰਾਤ ਸਾਰੀ ਸਾਰੀ ਰਾਤ ਹਨੇਰੇ 'ਚ ਟੱਕਰਾਂ ਖਾਂਦੇ ਰਹੇ ਆ ਜੀ ਅਸੀਂ।
ਚਲੋ, ਜੋ ਚੀਜ਼ਾਂ ਦਾ
ਯਕੀਨ ਕਰਕੇ ਜਾਣਿਓ ਵੀ ਜੀ।
ਟਰੈਕਟਰ ਹੁਣ ਸਾਡੇ ਆਪ ਦੇ ਟਰੈਕਟਰ ਲੱਗੇ ਹੋਏ ਨੇ, ਠੀਕ ਹੈ ਨਾ?
ਪੁੱਛ ਲਿਓ ਵੀ ਇੱਥੇ ਹੈਗੇ।
ਕਿਸੇ ਨੇ ਖਬਰਸਾਰ ਤਾਂ ਲਈ ਨਹੀਂ, ਆ ਕੇ ਸਾਰੇ ਖੜੇ ਰਹੇ ਆ।
ਨਹੀਂ ਚਲੋ ਸਾਧਨ ਨਹੀਂ, ਉਹ ਕਹਿੰਦੇ ਅਸੀਂ ਤੇਲ ਮੁਹੱਈਆ ਕਰਵਾਇਆ।
ਹੁਣ ਦੇਖੋ ਨਹੀਂ ਦੇਖੋ ਹੁਣ ਆਹ ਸਿਰਫ ਦੋ ਕਰਮਾਂ
ਨਾ ਜੀ, ਨਾ, ਕੋਈ ਹਲੇ ਕੁਝ ਨਹੀਂ ਹੋਇਆ ਜੀ ਬਿਲਕੁਲ। ਮੈਂ ਕਹਿੰਦਾ ਕੋਈ ਕਹੇ ਵੀ ਸਾਨੂੰ ਡੀਜ਼ਲ ਕਿਹਨੇ ਦਿੱਤਾ ਜੀ ਉਰੇ?
ਤਾਂ ਡੀਜ਼ਲ ਮਿਲਿਆ ਨਹੀਂ ਇਹਨਾਂ ਨੂੰ?
ਬਿਲਕੁਲ ਨਹੀਂ।
ਅੱਧਾ ਘੰਟਾ ਵੇਟ ਕਰੋ, ਸਰਪੰਚ ਸਾਹਿਬ ਨੂੰ ਆਲਰੇਡੀ ਬੋਲਤਾ, ਪੈਟਰੋਲ ਪੰਪ ਤੇ ਗੱਲ ਹੋ
ਨਾ ਕੋਈ ਡੀਜ਼ਲ, ਨਾ ਕੋਈ ਲਾਈਟ ਦਾ ਪ੍ਰਬੰਧ ਜੀ, ਕੋਈ ਵੀ ਹੈ, ਕੋਈ ਵੀ ਨਾ ਕੋਈ ਲੇਬਰ ਦਾ ਪ੍ਰਬੰਧ। ਸਾਡੇ ਆਪਣੇ ਹੀ ਮੁੰਡੇ ਲੱਗੇ ਆ ਜੀ, ਇਹ ਆਪਣੇ ਭੈਣ ਭਾਈ ਰਿਸ਼ਤੇਦਾਰ ਇਕੱਠੇ ਕਰੇ ਨਹੀਂ, ਰਿਸ਼ਤੇਦਾਰ ਵਿੱਚ ਆਏ ਹੋਏ ਨੇ ਜੀ ਸਾਡੇ ਸਾਰੇ।
ਰਿਸ਼ਤੇਦਾਰੀਆਂ
ਹਾਂ, ਰਿਸ਼ਤੇਦਾਰ ਮੁੰਡੇ ਇਕੱਠੇ ਕਰੇ ਆ ਜੀ। ਆਹ ਦੇਖੋ ਤੁਸੀਂ ਸਾਰੇ ਸਾਡੇ, ਦੇਖੋ ਤੁਸੀਂ ਆਪਣੇ ਸਾਡੇ ਸਕੇ ਆ ਜੀ, ਆਪਣੇ ਆਪਣੇ ਆ ਜੀ ਬਿਲਕੁਲ ਇਹ ਸਾਡੇ। ਕੋਈ ਨਾ ਕੋਈ ਪੈਟਰੋਲ ਦੀ ਇੱਥੇ ਕੋਈ ਵਿਵਸਥਾ ਹੈ ਹੀ ਨਹੀਂ ਜੀ। ਦੇਖੋ ਲਾਈਟ ਕੋਈ ਹੈਗੀ ਜੀ ਇੱਥੇ? ਰਾਤ ਨੂੰ ਜੇ ਬੰਨ ਟੁੱਟਦਾ ਜੀ, ਕੋਈ ਹੈ ਜੀ ਕਿਧਰੇ ਲੰਘਣ ਨੂੰ ਸਾਨੂੰ ਜਗ੍ਹਾ ਹੈ ਹੀ ਨਹੀਂ ਜੀ। ਮਹਿਕਮਾ ਕੀ ਕਰਨਾ ਜੀ? ਸਾਡੇ ਰਾਤ SDM ਸਾਰੇ ਉੱਥੇ ਮੈਂ ਕੋਠੀ 'ਚ ਬੈਠੇ ਰਹੇ ਨੇ ਜੀ, ਇੱਥੇ ਤਾਂ ਕੋਈ ਆਇਆ ਹੀ ਨਹੀਂ ਜੀ।
ਗਰਾਊਂਡ ਨਹੀਂ ਸਰ, ਤਾਂ ਇਹ ਤਾਂ ਖੜੇ ਨੇ ਜੀ ਐਵੇਂ ਇਹਨਾਂ ਨੂੰ
ਨਹੀਂ ਪਤਾ ਵੀਰ ਜੀ ਗੱਲ ਕੀ ਆ, ਜਦੋਂ ਸਾਨੂੰ ਕੋਈ ਵੀਰ ਜੀ ਮੇਰੀ ਸੁਣੋ ਜੀ, ਵੀਰੇ ਪਤਾ ਕੀ ਆ, ਮੈਂ ਇਹ ਨਹੀਂ ਕਹਿੰਦਾ ਉਹ ਵੀ ਜਦੋਂ ਸਾਡੇ ਕੋਲ ਸਮਾਨ ਹੀ ਨਹੀਂ ਕੋਈ ਹੈਗਾ ਜੀ ਉਰੇ, ਐਸੀ ਕਰੂੰਗੇ ਕੀ ਉਰੇ?
ਕਿਉਂਕਿ ਸਾਨੂੰ ਪਤਾ ਸੀ ਲੰਘ ਕੇ ਕਿਵੇਂ ਆਇਆ ਉੱਥੋਂ ਉਰੇ ਤੱਕ। ਉਹ ਕੰਮ ਵੀ ਤਾਂ ਹੀ ਹੋਊਗਾ ਜੇ
ਸਮਾਨ ਨਾਲੇ ਹੋਣਾ ਜੀ ਕੰਮ ਵੀ। ਐਸੀ ਕੱਲ ਦੋ ਤਿੰਨ ਆਰੇ ਮੰਗਾਏ ਤੇ ਉਹ ਸਾਡੇ ਖਰਾਬ ਹੋ ਗਏ ਜੀ। ਸਾਨੂੰ ਚਲਾਉਣ ਦੀ ਕਿਹੜਾ ਸਾਨੂੰ ਇੰਨੀ ਬਾਹਲੀ ਜਾਂਚ ਆ ਜੀ।
ਸਰ ਕੀ ਕਹਿਣਾ ਜੀ, ਗੁੱਸੇ 'ਚ ਨੇ ਪਿੰਡ ਵਾਸੀ ਜੀ?
ਇਹਨਾਂ ਦਾ ਗੁੱਸਾ ਜਾਇਜ਼ ਆ। ਜਿਹੜਾ ਵੀ ਅਸੀਂ ਤੇਲ ਦਾ ਇੰਤਜ਼ਾਮ ਹੋ ਗਿਆ, ਅੱਧੇ ਘੰਟੇ ਦੇ ਵਿੱਚ ਸਾਰੀਆਂ ਚੀਜ਼ਾਂ JCB ਡੀਜ਼ਲ, ਜਨਰੇਟਰ ਸ਼ਾਮ ਤੱਕ ਅਰੇਂਜ ਕਰ ਦਾਂਗੇ ਆਪਾਂ ਨੂੰ, ਇਨ ਕੇਸ ਜ਼ਰੂਰਤ ਪੈਂਦੀ ਹੈ।
ਕੱਲ ਦੁਪਹਿਰ ਤੇ ਕਹੀ ਜਾਂਦੇ, ਕਹਿੰਦੇ ਜਨਰੇਟਰ ਆਊਗਾ, ਜਨਰੇਟਰ ਆਊਗਾ, ਕੋਈ ਜਨਰੇਟਰ ਨਹੀਂ ਆਇਆ। ਕੋਈ ਜਨਰੇਟਰ ਨਹੀਂ ਆਇਆ ਜੀ। ਬਾਅਦ 'ਚ ਜਦੋਂ ਅਸੀਂ
ਜੋ ਵੀ ਅਸਰ ਆਉਂਦਾ ਮੌਕੇ ਦੇ ਮੁਤਾਬਕ ਫੋਟੋਆਂ ਖਿਚਵਾ ਕੇ ਮੁੜ ਜਾਂਦੇ।
ਜਨਾਬ ਹੁਣ ਦੇਖੋ ਆਪਾਂ ਹੀ ਖੜੇ ਆ, ਠੀਕ ਹੈ ਨਾ?
ਅਸੀਂ ਇੱਥੇ ਦੇਖਿਆ, ਲੁਧਿਆਣੇ ਵੀ ਦੇਖ ਕੇ ਆਉਣੇ।
ਹੁਣ ਆਪਾਂ ਹੀ ਖੜੇ ਹਾਂ, ਕੋਈ ਉੱਪਰ ਨਹੀਂ। ਹੁਣ ਜੇ ਆਹ ਦਰਿਆ ਇੱਥੋਂ ਬੰਨ ਟੁੱਟ ਜਵੇ, ਕੁਹਾੜੇ ਨੂੰ ਸਿੱਧਾ ਪੈਣਾ, ਸਿੱਧਾ ਲੁਧਿਆਣੇ ਨੂੰ ਪੈਣਾ ਇਹ, ਇੱਥੋਂ ਜੇ ਟੁੱਟ ਜਵੇ ਇਹ, ਕੋਈ ਇੱਥੇ ਕੋਈ ਜ਼ੋਰ ਅਥਾਰਟੀ ਨਹੀਂ ਹੈਗੀ ਵੀ ਕੋਈ ਰੋਕ ਲੂਗਾ ਜਾਂ ਕਿਵੇਂ ਵੀ।
ਹਾਲਾਤ ਬਣ ਜਾਣਗੇ।
ਹਾਂ,
ਜੇ ਮਾਛੀਵਾੜੇ ਤੱਕ ਨਾ ਪਾਣੀ ਪਾਣੀ ਹੋਵੇ ਜੀ, ਇੱਥੇ ਟੁੱਟਦਾ ਜੀ, ਮਾਛੀਵਾੜੇ ਤੱਕ ਲੁਧਿਆਣਾ ਸਾਰਾ ਡੁੱਬ ਜੂਗਾ ਜੀ, ਆ ਸਾਰੇ ਪਿੰਡਾਂ ਨੂੰ ਮਾਰ।
ਕੀ ਲੱਗਦਾ ਹਜੇ ਵੀ ਖਤਰੇ 'ਚ?
ਖਤਰਾ ਹੀ ਹੈ ਜੀ, ਆਟੋ ਨਾਲ ਡਿੱਗਦੀਆਂ ਜੀ। 15 ਫੁੱਟ ਤਾਂ ਰਹਿ ਗਿਆ ਜੀ ਆ ਬੰਨ ਜੀ। ਦੇਖੋ ਤੁਸੀਂ ਵੀ ਜੀ, ਆ ਤੁਸੀਂ 10-15 ਫੁੱਟ ਰਹਿ ਗਿਆ ਜੀ, 10-15 ਫੁੱਟ ਦੀ ਗੇਮ ਆ ਜੀ। ਉਹ ਠੋਕਰ ਦੇਖੋ ਸਾਰੀ ਚਲੇ ਗਈ ਜੀ।
ਇੱਕ ਤੇਜ਼ ਮੀਂਹ ਪੈ ਗਿਆ ਤਾਂ।
ਮੈਂ ਕਹਿੰਦਾ ਜੀ ਕੁਝ ਵੀ ਨਹੀਂ ਲੱਭਣਾ ਜੀ ਉਰੇ।
ਤੁਸੀਂ ਵੀਰ ਜੀ ਆਪ ਦੇਖੋ ਵੀ ਹੈ ਕੋਈ ਵਿਵਸਥਾ ਜੀ ਕੋਈ ਹੈ? ਮੈਨੂੰ ਦੱਸੋ ਕਿਹੜਾ ਮੁਲਾਜ਼ਮ ਆ ਜੀ ਉਰੇ? ਉਹ ਸਾਡੇ ਆਪਣੇ ਨਿਆਣੇ ਲੱਗੇ ਰਿਸ਼ਤੇਦਾਰਾਂ ਚੋਂ ਇਕੱਠੇ ਕਰੇ ਨੇ ਜੀ ਅਸੀਂ।
ਤੀਜਾ ਦਿਨ ਹੋ ਗਿਆ ਜੀ।
ਲੇਬਰ ਦਾ ਪ੍ਰਬੰਧ
ਇਹ ਸਰਪੰਚ ਸਾਹਿਬ ਖੜੇ ਆ,
ਨਰੇਗਾ ਦੀ ਲੇਬਰ ਦਾ ਵੀ ਅਰੇਂਜਮੈਂਟ ਆ, ਉਹ ਸੈਂਡ ਬੈਗ ਭਰ ਰਹੇ ਆ, 300 ਸੈਂਡ।
ਜਾਂ ਫਿਰ ਕੋਈ ਐਦਾਂ ਦਾ ਪ੍ਰਾਵਧਾਨ ਹੋਵੇ ਵੀ ਇਹਨਾਂ ਨੂੰ ਇਹ ਜਿਹੜੇ ਲੇਬਰ ਕਰ ਸਕਦੇ ਇਹਨਾਂ ਨੂੰ ਇਹ ਦਿਹਾੜੀ।
ਮੈਂ ਤੁਹਾਨੂੰ ਇੱਕ ਹੀ ਚੀਜ਼ ਕਹੂੰਗਾ, ਜਿਹੜੇ ਪਿੰਡ ਵਾਲੇ ਕਹਿ ਰਹੇ ਆ ਵੀ ਅੱਧਾ ਘੰਟਾ ਰੁਕ ਜਾਓ, ਤੁਹਾਨੂੰ ਸਾਰੀਆਂ ਚੀਜ਼ਾਂ ਦਾ ਇੱਥੇ ਅਰੇਂਜਮੈਂਟ ਮਿਲੂਗਾ।
ਆਹ ਸਾਡੇ ਸਭ ਟਰੈਕਟਰ ਆਪਣੇ ਚੱਲਦੇ ਆ ਜੀ, ਜੇਸੀਬੀ ਸਾਡੀ ਆਪਣੇ ਚੱਲਦੀ ਆ।
ਕੋਈ ਸਾਧਨ ਨਹੀਂ ਦਿੱਤਾ ਪ੍ਰਸ਼ਾਸਨ ਨੇ, ਕੁਝ ਨਹੀਂ। ਅੱਜ SDM ਸਾਹਿਬ ਆਏ ਆ, ਡੀਜ਼ਲ ਕਹਿੰਦੇ ਆ ਚਲੋ ਦੇਣਗੇ, ਦੇਖਦੇ ਆ। ਹੁਣ ਗਿਆ ਢੋਲ ਲੈ ਕੇ ਬੰਦਾ, ਪਰ 3 ਦਿਨ ਤੋਂ ਕੋਈ ਸਾਰ ਨਹੀਂ ਲਈ, ਪਾਣੀ ਦੀ ਬੋਤਲ ਤੱਕ ਨਹੀਂ ਦਿੱਤੀ। 3 ਦਿਨ ਹੋ ਗਏ ਅੱਜ।
ਪਾਣੇ ਨਿਆਣੇ ਲੱਗੇ ਹੋਏ ਨੇ ਸਾਡੇ ਸਾਰੇ ਜੀ।
ਡੀਸੀ ਸਾਹਿਬ ਆਲੇ ਸਾਰੇ ਆਲੇ ਮੌਕਾ ਦੇਖਣਾ, ਐਮਐਲਏ ਹਾਂਜੀ, ਸਰਪੰਚ ਵੀ ਮੈਂ, ਲੰਬੜਦਾਰ ਵੀ ਹਾਂ ਜੀ।
ਚਲੇ ਜਾਂਦੇ ਨੇ ਜੀ ਸਾਰੇ।
ਅਫਸਰ ਸਾਰੇ ਆਲੇ, A to Z ਕੋਈ ਰਿਹਾ ਨਹੀਂ, ਗੱਡੀਆਂ ਭਰ ਭਰ ਆਲੇ, ਪਰ ਪਾਣੀ ਦੀ ਬੋਤਲ ਤੱਕ ਨਹੀਂ ਦਿੱਤੀ ਕਿਸੇ ਨੇ। ਅੱਜ ਤੀਆ ਦਿਨ ਹੋ ਗਿਆ। ਹੁਣ SDM ਸਾਹਿਬ ਆਏ ਆ, ਕਹਿੰਦੇ ਤੇਲ ਲਿਆਓ। ਵਧੀਆ ਗੱਲ ਆਈ, ਆਏ ਆ ਤੇਲ ਨੂੰ ਸਾਨੂੰ ਕਹਿੰਦੇ ਲੈਣ ਚੱਲੇ ਆ ਬੰਦੇ। ਹਾਂਜੀ, ਬਾਕੀ ਤਾਂ ਸਾਰੇ ਝੂਠ ਬੋਲ ਕੇ ਗਏ ਆ ਉਰੇ, ਕੋਈ ਨਹੀਂ ਖੜਿਆ ਉਰੇ।
ਜਿਵੇਂ ਲੇਬਰ ਦਾ ਕਹਿ ਰਹੇ ਨੇ ਪਿੰਡ ਵਾਲੇ ਵੀ ਜੇ ਤੁਸੀਂ ਐਦਾਂ ਸਰਕਾਰ ਤੋਂ ਜਾਂ ਕੋਈ ਲੀਡਰਾਂ ਦਾ ਮਦਦ ਇਹ ਕਹਿੰਦੇ ਹੋ ਵੀ ਚਲੋ ਨੌਜਵਾਨਾਂ ਨੂੰ ਇਹ ਹੌਸਲਾ ਅਫਜ਼ਾਈ ਹੁੰਦੀ ਆ, ਵਿਚਾਰੇ ਇੰਨੇ ਲੱਗੇ ਹੋਏ ਨੇ ਹਨਾ।
ਹੌਸਲਾ ਅਫਜ਼ਾਈ ਕੋਈ ਬਿਸਕੁਟ ਦਾ ਪੈਕਟ ਨਹੀਂ ਦੇ ਕੇ ਗਿਆ, ਪਾਣੀ ਦੀ ਬੋਤਲ ਨਹੀਂ, ਹੋਰ ਕਹਿ ਉਹਨਾਂ ਨੂੰ ਦਿਹਾੜੀ ਤੱਕ ਕਿੱਥੋਂ ਦੇਣੀ ਆ?
ਦਿਹਾੜੀ ਐਸੀ ਦਿਹਾੜੀ ਤਾਂ ਮੰਗਦੇ ਵੀ ਹੈ ਨਹੀਂ ਜੀ, ਸਾਡੇ ਨਾਲ ਕੋਈ ਹੈਲਪ ਤਾਂ ਕਰਾਉਣੇ ਵਾਲਾ ਚਾਹੀਦਾ ਨਾ ਜੀ। ਸਾਨੂੰ ਸਮਾਨ ਤਾਂ ਕੋਈ ਮਤਲਬ ਪ੍ਰੋਪਰ ਕੋਈ ਸਮਾਨ ਤਾਂ ਮਿਲੇ।
ਆਪਾਂ ਦਿਹਾੜੀ ਨਹੀਂ ਕਹਿੰਦੇ ਜੀ, ਇਹ ਮੁੱਲ ਦੇ ਵੀ ਨਹੀਂ ਸਕਦੇ ਅਸੀਂ। ਜਿਹੜੀ ਤੁਹਾਡੀ ਸੇਵਾ ਨਾ ਉਹਦਾ ਕੋਈ ਮੁੱਲ ਨਹੀਂ ਜੀ। ਅਸੀਂ ਸਲੂਟ ਕਰਦੇ ਹਾਂ ਤੁਹਾਡੀ ਸੇਵਾ ਨੂੰ, ਪਰ ਅਸੀਂ ਕਹਿੰਦੇ ਵੀ ਚਲੋ ਇੱਕ ਸਨਮਾਨ ਦੇ ਤੌਰ ਤੇ ਵੀ ਹੈ ਨਾ ਨੌਜਵਾਨਾਂ ਨੂੰ।
ਪੁੱਛ ਲਓ ਜੀ, ਸਾਡੇ ਰਿਸ਼ਤੇਦਾਰ ਸਾਰੇ ਇਕੱਠੇ ਹੋਏ ਨੇ।
ਇਹੀ ਸਨਮਾਨ ਆਈ ਸਾਨੂੰ, ਬਸ ਸਾਡਾ ਪਿੰਡ ਵੱਜਣ ਸਾਰੇ ਗਾਹਾਂ ਵੀ ਬਹੁਤ ਜਨਤਾ ਸਾਰੀ ਵੱਜਵੇ, ਇਹੀ ਸਨਮਾਨ ਆਈ, ਹੋਰ ਕੁਝ ਨਹੀਂ ਚਾਹੀਦਾ। ਅਸੀਂ ਤਾਂ ਤੇਲ ਤੂਲ ਸਾਰਾ ਕੁਝ ਆਪਣੇ ਕੋਲ, ਕੋਈ ਪਰਵਾਹ ਨਹੀਂ ਕਰਦੇ।
ਸਾਡੀ ਆਪਣੀ ਲੱਗੀ ਆ ਜੀ, ਟਰੈਕਟਰ ਸਾਡੇ ਆਪਣੇ।
ਸਰਕਾਰੀ ਨਹੀਂ ਹੈ?
ਨਾ ਜੀ ਨਾ, ਸਾਡੀ ਆਪਣੀ ਜੇਸੀਬੀ ਹੈ ਜੀ ਇਹ।
ਆ ਰਹੀਆਂ ਸਰਕਾਰੀ, ਹੁਣ SDM ਸਾਹਿਬ ਕਹਿੰਦੇ ਬਾਕੀ ਦੇਖੋ ਜੀ ਪਹੁੰਚਦੀਆਂ
ਪਤਾ ਨਹੀਂ, ਕੱਲ ਵੀ ਕਹਿੰਦੇ ਤੇ ਆ ਰਹੀਆਂ, ਕੱਲ ਕਢਾਈਆਂ ਜੀ।
ਕੁਝ ਨਹੀਂ ਆ ਰਿਹਾ।
ਰਾਤ ਵੀ ਕੱਲ ਦੁਪਹਿਰ ਦੇ ਗਈਆਂ ਨੇ, ਜਨਰੇਟਰ ਆਉਂਗੇ, ਲਾਈਟਾਂ ਲੱਗਣਗੀਆਂ।
ਮੈਂ ਮੰਗਾਈਆਂ ਜੀ ਕੋਲੋਂ ਆਪਣੇ, ਲਾਈਟਾਂ ਆਪ ਮੈਂ ਮੰਗਾਈਆਂ ਆਪਣੇ ਕੋਲੋਂ, ਖੁਦ ਬੰਦਾ ਦੇ ਗਿਆ।
ਅਸੀਂ ਚਾਰਜਿੰਗ ਵਾਲੀਆਂ ਮੰਗਾਈਆਂ ਟਾਈਮ ਪਾਸ ਕਰਨ ਨੂੰ ਅਸੀਂ ਜੀ, ਟਰੈਕਟਰ ਲਾ ਕੇ ਰੱਖੇ ਨੇ ਰਾਤ, ਅਸੀਂ ਤਾਂ ਇੱਥੇ ਤਾਂ ਨਿਆਣੇ ਕੰਮ ਕਰਦੇ ਰਹੇ ਜੀ।
ਜੇ ਕੋਈ ਚੀਜ਼ ਦਿੰਦੇ ਕਿਹੜਾ ਝੂਠ
ਜੇ ਮਹਿਕਮੇ ਵਾਲਾ ਕੋਈ ਉੱਥੇ ਬੈਠਾ ਸੀ ਘਰਾਂ, ਪੁੱਛ ਲਓ ਵੀ ਹੈਗੇ।
ਚਲੋ ਮੂੰਹ ਤੇ ਤਾਂ ਝੂਠ ਬੋਲਦਾ ਵੀ ਨਹੀਂ ਹੁੰਦਾ ਕੋਈ, ਝੂਠ ਪਿੱਠ ਪਿੱਛੇ ਤਾਂ ਹੋ ਜਾਂਦਾ।
ਦੇਖੋ ਪਤਾ ਗੱਲ ਕੀ ਹੈ, ਹੁਣ ਇਹ ਜਨਾਬ ਖੜੇ ਨੇ, ਇਹ ਸਾਨੂੰ ਹੁਣ ਮਿਲੇ ਨੇ ਆ ਕੇ, ਇਹਨੇ ਸਾਨੂੰ ਕਿਹਾ ਵੀ ਹੁਣ ਤੇਲ ਆਊਗਾ, ਇਹਨੇ ਫੋਨ ਕਰਤਾ ਤੇਲ ਸਾਨੂੰ ਮਿਲ ਜੂਗਾ, ਪਰ ਜਿਹੜੇ ਹੋਰ ਅਫਸਰ ਆਇਆ ਕੋਈ ਨੇ ਕੁਝ ਨਹੀਂ ਟੱਕਰਿਆ ਆ ਕੇ,
ਇਹਨਾਂ ਨੇ ਤੇਲ ਕੁਝ ਨਹੀਂ ਕਹਿ ਕੇ ਗਏ MLA MP, ਕੁਝ ਨਹੀਂ ਕਹਿ ਕੇ ਗਏ। ਉਹਦਾ ਬਾਅਦ ਟੁੱਟ ਗਿਆ ਜੀ, ਉਦੋਂ ਕਰਾਂਗੇ ਪਾਸ ਜੀ ਜਿੰਨੇ ਕਰਾਂਗੇ ਲੋਕਾਂ ਨੂੰ। ਹਾਂ, ਟੁੱਟਣ ਦੀ
ਮਤਲਬ ਵੀ ਉਹ ਉਡੀਕ ਕੀਤੀ ਜਾ ਰਹੀ ਹੈ ਜੋ ਮਾਝੇ ਜੇ ਸਮੇਂ
ਟੁੱਟਣ ਦੀ ਉਡੀਕ ਕਰ ਰਹੇ ਆ ਜੀ ਉਹ, ਬਿਲਕੁਲ
ਉਹੀ ਹੈ, ਇਸ ਹਿਸਾਬ ਨਾਲ ਤਾਂ ਉਹੀ ਜਦੋਂ ਕੋਈ ਪ੍ਰਸ਼ਾਸਨ
ਕਿਉਂਕਿ ਕਈ ਹੁਣ ਲੁਧਿਆਣੇ ਤੱਕ ਮਾਰ ਪੈ ਸਕਦੀ ਹੈ ਕਿ ਨਹੀਂ?
ਬਿਲਕੁਲ ਜੀ।
ਹਾਂਜੀ, ਥੋੜਾ ਅਸਰ ਤਾਂ ਪਊਗਾ ਹੀ ਜਿਹੜੇ ਆਪਣੇ ਕੋਲੇ ਪਿਆ ਹੋਇਆ।
ਲੁਧਿਆਣਾ ਤਾਂ ਜੀ ਹੈ ਹੀ ਨੋਆਣ ਚ ਜੀ, ਇਹ ਬਹੁਤ ਉੱਚਾ ਜੀ, ਰੋਪੜ ਜ਼ਿਲ੍ਹਾ ਮਤਲਬ ਬਹੁਤ ਉੱਚਾ ਜੀ, ਲੁਧਿਆਣਾ ਤਾਂ ਜੀ ਸਾਰਾ ਬਹੁਤ ਨਿਆਣਾ ਜੀ ਡੁੱਬ ਜੂਗਾ ਜੀ ਸਾਰਾ।
ਲੱਗ ਰਹੇ ਨੇ, ਉਹ ਚੀਜ਼ ਦੀ ਪੁਸ਼ਟੀ ਨਹੀਂ ਕਰਦੇ ਵੀ ਸਹੀ ਨੇ ਗਲਤ, ਕਹਿੰਦੇ 15-15 ਫੁੱਟ ਤੱਕ ਪਾਣੀ ਆ ਜਾਣਾ ਜੇ ਟੁੱਟ ਗਿਆ।
ਬਿਲਕੁਲ।
ਚਲੋ ਜੀ, ਆਪਾਂ ਰੱਬ ਮੂਹਰੇ ਅਰਦਾਸ ਕਰੀ ਵੀ ਇਹੋ ਜਿਹਾ ਕੁਛ ਨਾ ਹੋਵੇ।
ਅਰਦਾਸ ਹੈ ਜੀ ਇਹ।
ਬਾਕੀ ਜਿਹੜੇ ਵੀ ਪਿੰਡ ਵਾਲੇ ਕਹਿ ਰਹੇ ਆ, ਸਾਰੀਆਂ ਚੀਜ਼ਾਂ ਦਾ ਅਰੇਂਜਮੈਂਟ ਅੱਧੇ ਘੰਟੇ 'ਚ ਹੋ ਜਾਊਗਾ ਅਗਲੇ 'ਚ।
ਬਸ ਸਿਰਫ ਇਹ ਅਫਸਰ ਸਾਹਿਬ ਨੇ ਕਿਹਾ ਵੀ ਹਾਂ ਤੇਲ ਮੈਂ ਲੱਗਣਾ, ਇਹਨਾਂ ਨੇ ਮੰਗਾਇਆ ਤੇਲ ਹੁਣ।
ਪੈਟਰੋਲ ਵਾਲੇ
ਠੀਕ ਨਹੀਂ ਗੱਲ?
ਹੌਸਲਾ ਹੀ ਬਹੁਤ ਹੁੰਦਾ ਅਫਸਰ ਖੜੇ
ਹੋਰ ਜਿਹੜੇ ਕੋਈ ਐਮਐਲਏ ਨਹੀਂ ਆਇਆ ਇੱਥੇ।
ਪ੍ਰਬੰਧ ਵੀ ਇੱਥੇ ਪੈਟਰੋਲ ਵਾਲਿਆਂ ਦੀ ਆ ਰਿਆਂ ਦੀ ਸਾਨੂੰ ਲੋੜ ਆ ਜੀ। ਪੈਟਰੋਲ ਵਾਲੇ ਆ ਰਹੇ ਸੀ ਤਿੰਨ ਕੱਲ ਲਿਆਂਦੇ ਤੇ ਸਾਡੇ ਖਰਾਬ ਹੋ ਚੁੱਕੇ ਨੇ, ਅਸੀਂ ਆਪ
ਕਰੋ ਜੀ।
ਨਹੀਂ, ਸਾਰੀਆਂ ਚੀਜ਼ਾਂ ਦਾ ਅਰੇਂਜਮੈਂਟ ਹੈ। ਮੈਂ ਹੁਣ ਤੁਹਾਨੂੰ ਦੱਸੀ ਹੈ ਨਾ ਵੀ ਦੋ JCB on the ਵੇ ਆ, ਡਰਾਈਵਰ ਦੇ ਨੰਬਰ ਆ ਚੁੱਕੇ, ਉਹਨਾਂ ਟਾਈ ਅਪ ਕਰ ਲਿਆ। ਥੋੜਾ ਰਸਤਾ ਖਰਾਬ ਆ, ਉਹਦੇ ਵਿੱਚ ਆਉਣ 'ਚ ਦੇਰ ਲੱਗ ਗਈ ਆ।
ਜੀ ਪੱਕੀ ਦਾ ਇੱਥੇ ਕੋਲ ਆ ਜੀ।
ਬਾਕੀ ਫਿਰ ਜਿਹੜੇ ਪੈਟਰੋਲ ਵਾਲੇ ਆ ਰਹੇ ਉਹਨਾਂ ਬਾਰੇ
ਚੱਕ ਲਾਂਗੇ ਜੀ। ਉਰੇ ਆਪਣੇ ਕੋਲ ਤਾਂ ਪੱਕੇ ਆਉਂਦੇ ਜੀ, ਬੰਨ ਤੇ
ਤੇਲ ਵੀ ਪਹੁੰਚ ਰਿਹਾ ਤੇ 300 ਬੈਗ ਹੋਰ ਵੀ ਰੋਪੜ ਤੋਂ ਵੀ ਆ ਰਿਹਾ ਜਿਹੜਾ ਭਰ ਕੇ ਆ ਰਿਹਾ, ਤੇ ਇੱਥੇ ਲੇਬਰ ਵੀ ਪਹੁੰਚ ਰਹੀ ਹੈ ਖਾਲੀ ਬੈਗ ਕਰਕੇ, ਇੱਥੇ ਵੀ ਅਸੀਂ ਭਰਾਂਗੇ। ਸਾਰੀਆਂ ਚੀਜ਼ਾਂ ਅਰੇਂਜਮੈਂਟ ਅਗਲੇ ਅੱਧੇ ਇੱਕ ਘੰਟੇ 'ਚ ਹੋ ਜਾਊਗਾ।
ਕਾਹਦਾ ਹੁਣ?
ਹਾਂਜੀ।
ਇੱਕ ਠੋਕਰ ਅੱਗੇ ਸਾਡੇ ਕੋਲ ਵੀ ਇੱਕ ਪਾਸਾ ਡਿੱਗ ਪਿਆ ਜੀ ਉਹਦਾ।
ਹੋਰ
ਹਾਂ, ਦੇਤਾ ਚੁੱਲ੍ਹਾ।
ਇਹ ਤਾਂ ਜੀ ਇੱਥੇ ਤੇ ਕਿਲੋ 1.5 ਕਿਲੋਮੀਟਰ ਜੀ ਬੇ ਸਾਰੀ ਢਾਏ ਢਾਏ ਆ ਜੀ ਸਿਰੇ ਤੱਕਣ ਜੀ। ਇਹ ਤਾਂ ਨਹੀਂ, ਜੇ ਨਹੀਂ ਗੌਰ ਕਰਾਂਗੇ ਜੀ ਇਹ ਤਾਂ ਮਤਲਬ ਜਾਊਗਾ ਜੀ।
ਉੱਥੇ ਲਾ ਠੋਕਰ, ਉੱਥੇ ਢਾਹ ਪੈ ਗਈ ਆ, ਚੁੱਲ੍ਹਾ ਦੇਤਾ ਇਸ ਤਰ੍ਹਾਂ।
ਅੱਛਾ, ਵੀ ਇਦਾਂ ਉੱਥੇ ਹਜੇ ਚੱਲੇ ਨਹੀਂ ਰਾਹਤ ਕਾਰਜ?
ਨਾ।
ਨਾ ਜੀ ਨਾ, ਅਸੀਂ ਤਾਂ ਇੱਥੇ ਹੀ ਲੱਗੇ ਹੋਏ ਜੀ ਸਾਰੇ।
ਇੱਥੇ
ਤੁਸੀਂ ਦੇਖ ਸਕਦੇ ਹੋ ਸਾਡੇ ਰਿਸ਼ਤੇਦਾਰਾਂ ਤੱਕ ਨਿਆਣੇ ਇਕੱਠੇ ਕਰੇ ਨੇ ਜੀ, ਅਸੀਂ ਰਿਸ਼ਤੇਦਾਰਾਂ ਤੱਕ ਮੁੰਡੇ ਇਕੱਠੇ ਕਰੇ ਨੇ ਜੀ।
ਅੱਛਾ ਜੀ।
ਕੋਈ ਇੱਥੇ ਕੋਈ ਬਾਹਰ ਦਾ ਬੰਦਾ ਕੋਈ ਨਹੀਂ ਹੈਗਾ, ਰਿਸ਼ਤੇਦਾਰ ਹਾਂਜੀ, ਪੜ੍ਹਨੇ ਵਾਲੇ ਮੁੰਡੇ ਆ ਵਿਚਾਰੇ, ਨਵੇਂ ਮੁੰਡੇ ਆ ਜੀ ਸਾਰੇ।
ਗੱਲ ਕੀਤੀ ਹੈ ਜੀ, ਪੜ੍ਹਨੇ ਵਾਲੇ ਮੁੰਡੇ।
ਕੀ ਕਰੀਏ ਜੀ?
ਚਲੋ ਇਹ ਵੀ ਬਹੁਤ ਹਿੰਮਤ ਹੈ ਜੀ, punjab ਲਈ ਲੱਗੇ ਹੋਏ ਨੇ ਆਪਣੇ, ਇਹੀ ਜਜ਼ਬਾ ਦਿਖਦਾ। ਹਾਲਾਂਕਿ punjab ਨੂੰ ਬਦਨਾਮ ਹੀ ਕੀਤਾ ਜਾਂਦਾ ਕਿ ਨਸ਼ੇੜੀ ਨੇ, ਨਸ਼ੇ ਕਰਦੇ ਨੇ, ਉੱਡਦਾ punjab ਆ, ਪਰ ਆਹ ਖੜਾ punjab ਜਿਹੜਾ ਆਪਣੇ punjab ਲਈ ਹੁਣ ਲੱਗਿਆ ਹੋਇਆ ਗਾ। ਕੋਈ ਲਾਲਚ ਨਹੀਂ ਇਹਨਾਂ ਨੂੰ, ਕੋਈ ਇਹਨਾਂ ਨੂੰ ਕੋਈ ਨੰਬਰ ਨਹੀਂ ਵਧਾਉਣੇ, ਕੋਈ ਇਹਨਾਂ ਦੀ ਸਪਲੀ ਨਹੀਂ ਕਲੀਅਰ ਹੋਣੀ, ਕੋਈ ਇਹਨਾਂ ਨੂੰ ਹੋਰ ਨਹੀਂ ਫਾਇਦਾ ਮਿਲਣਾ, ਪਰ ਇਹ ਇੱਕ punjab ਲਈ ਜੋ ਜਜ਼ਬਾ ਪਿਆਰ ਆ punjab ਲਈ ਹੈ ਨਾ, ਆਪਣੀ ਸਟੇਟ ਲਈ, ਉਹਦੇ ਲਈ ਲੱਗੇ ਹੋਏ ਨੇ।
ਨਾ ਇੱਥੇ ਕੋਈ ਐਮਐਲਏ ਆਇਆ ਵੀ ਐਮਐਲਏ ਗੇੜਾ ਮਾਰ ਸਕਦਾ, ਵੋਟਾਂ ਦਾ ਸਾਰੇ ਆਉਂਦੇ ਨੇ। ਐਮਐਲਏ ਹੁਣ ਤੱਕ ਨਹੀਂ ਆਇਆ ਇੱਥੇ।
ਇੱਕ ਨੌਜਵਾਨ ਸਾਨੂੰ ਰਾਹ 'ਚ ਮਿਲਿਆ, ਉਹ ਕਹਿੰਦੇ ਵੀ ਐਮਐਲਏ ਸਾਹਿਬ ਆ ਕੇ ਗਏ ਨੇ।
ਆਏ ਸੀਗੇ ਜੀ, ਪਰਸੋਂ ਆਏ ਸੀਗੇ, ਪਰਸੋਂ ਆਏ ਤੇ ਐਸੀ ਐਮਐਲਏ ਨੂੰ ਕਰਨਾ ਕੀ ਆ ਉਰੇ ਜਦੋਂ ਸਾਨੂੰ ਕੋਈ ਸਮਾਨ ਹੀ ਨਹੀਂ ਮਿਲਣਾ ਜੀ, ਐਸੀ ਕੀ ਕਰਨਾ ਜੀ? ਸਗੋਂ ਸਾਨੂੰ ਤੰਗ ਕਰਦੇ, ਸਾਨੂੰ ਚਾਹਾਂ ਪਿਲਾਉਣੀਆਂ ਪੈਂਦੀਆਂ ਸਗੋਂ। ਹੋਰ ਤੁਸੀਂ ਕਹਿਣਾ ਵੀ ਗੁੱਸੇ 'ਚ ਬੋਲਦੇ ਨੇ, ਸਾਨੂੰ ਹੋਰ ਅਰੇਂਜਮੈਂਟ ਕਰਨਾ ਪੈਂਦਾ ਹੈ।
ਉਹ ਤਾਂ ਫਿਰ ਦੱਸੇ ਤੇ ਤਾਂ ਹੀ ਗੱਲ ਤੁਹਾਡੀ ਅੱਗੇ
ਹਾਂਜੀ ਹਾਂਜੀ, ਬਿਲਕੁਲ ਜੀ।
ਐਮਐਲਏ ਆ ਗਿਆ, ਉਹਨੂੰ ਚਾਹ ਵੀ ਦਿੰਦੇ ਆ, ਸਾਰਾ ਉਹ ਕਰਦੇ ਆ, ਉਹ ਸਾਨੂੰ ਦਿੱਤਾ ਉਹਨੇ ਕੁਛ ਨਹੀਂ।
ਕੰਮ ਛੱਡ ਕੇ ਫਿਰ ਉੱਧਰ ਹੋਣਾ।
ਹਾਂ, ਫੇਰ ਉਧਰ ਹੋਣਾ ਪੈਂਦਾ। ਕਿਆ ਕਰੀਏ ਐਮਐਲਏ ਨੂੰ? ਜਾਂ ਸਾਨੂੰ ਕੋਈ ਦੇ ਕੇ ਜਾਂਦਾ ਤਾਂ ਵੀ ਮੰਨ ਲਈਏ ਵੀ ਹਾਂ ਐਮਐਲਏ ਆਹ ਕੋ ਦੇ ਗਿਆ, ਭਾਈ ਕੰਮ ਚਲਾਓ ਆਪਣਾ, ਬੂਟੇ ਪਾਓ।
ਗੱਲ ਦਾ ਫਾਇਦਾ ਨਹੀਂ ਜੀ, ਤੁਸੀਂ ਆਪੇ ਦੇਖੋ ਵੀ ਹੈ ਕੋਈ ਅਰੇਂਜਮੈਂਟ ਜੀ? ਕੋਈ ਹੈ ਜੀ ਕੋਈ ਅਰੇਂਜਮੈਂਟ? ਦੱਸੋ।
ਹਾਲੇ ਤੱਕ ਤਾਂ ਨਹੀਂ ਹੈਗਾ ਜੀ।
ਕੋਈ ਅਰੇਂਜਮੈਂਟ ਹੈਗਾ? ਪਰਸੋਂ ਦੇ ਕਹਿੰਦੇ ਆ, ਪਰਸੋਂ ਦੇ ਕਹਿੰਦੇ ਆ ਵੀ ਆ ਗਿਆ ਸਮਾਨ, ਆ ਗਿਆ ਸਮਾਨ, ਆ ਗਿਆ ਜੀ। ਹੁਣ ਦੱਸੋ ਇੱਥੇ ਕਿੱਥੇ ਸਮਾਨ ਆ ਜੀ ਕੋਈ?
ਹੁਣ ਜੇ ਕੋਈ ਅਫਸਰ ਆ ਜਾਂਦਾ, ਹੁਣ ਉਹ ਸਾਰੇ ਉਧਰ ਨੂੰ ਹੋ ਲੈਂਦੇ ਆ। ਕਿਆ ਕਰੀਏ? ਐਮਐਲਏ ਦਾ ਫਰਜ਼ ਬਣਦਾ ਆਉਣ ਦਾ ਇੱਥੇ ਮੌਕੇ ਨਾਲ ਵੀ ਆ ਚੱਕੋ ਪੈਸੇ ਤੇ ਇਹਨੂੰ ਟਾਓ ਟਰੈਕਟਰ, ਮੈਂ ਬੈਠਾ, ਉਹਦਾ ਹੱਕ ਬਣਦਾ। ਵੋਟਾਂ ਲੈਣ ਵਾਲੇ ਤਾਂ ਸਾਰੇ ਆ ਜਾਂਦੇ ਆ।
ਬਾਈ ਜੀ, ਇਹ ਤਾਂ punjab ਦੇ ਮਗਰ ਪਏ,
ਉਹਨੂੰ ਆਪਣੇ ਆਪ ਚਾਹੀਦੀ ਆ ਇਹ ਐਮਐਲਏ ਨੂੰ।
punjab ਦੇ ਮਗਰ ਪਏ ਨੇ, ਰਲ ਮਿਲ ਕੇ ਸਾਰੇ।
ਸਾਰੇ ਰਲ ਮਿਲ ਕੇ ਕੰਮ ਹੁੰਦਾ ਇਹ।
punjab ਦੇ ਮਗਰ ਪਏ ਨੇ ਵੀ punjab ਡੁੱਬ ਜਾਵੇ, ਕਿਸੇ ਤਰ੍ਹਾਂ ਡੁੱਬ ਜਾਵੇ, punjab ਖਤਮ ਕਰਨਾ ਚਾਹੁੰਦੇ ਆ।
ਜੇ ਸਿੱਧਾ ਘੋੜੇ ਨੂੰ ਯਾਰ, ਸਿੱਧਾ ਲੁਧਿਆਣੇ ਨੂੰ ਪੈਣਾ ਇਹ ਪਾਣੀ। ਹਾਂ, ਅਸ ਕੋਈ ਹਾਂ ਸਾਰੇ ਲੁਧਿਆਣਾ ਘੋੜਾ ਸਾਹਿਬ ਚੱਕ ਦੇਣਾ ਨੇ।
ਜੀ। ਤੁਸੀਂ ਆਪ ਦੇਖ ਲਓ ਵੀ
ਨਹੀਂ, ਇੱਕ ਵਾਰ ਪਾੜ ਸ਼ੁਰੂ ਹੋ ਗਿਆ ਫਿਰ ਕੰਟਰੋਲ ਨਹੀਂ ਹੋਣਾ।
ਫਿਰ ਇਹ ਕੰਟਰੋਲ ਨਹੀਂ ਹੋਣਾ।
ਇਹ ਹਾਲੇ ਕੰਟਰੋਲ ਹੋ ਜਾਵੇ ਤਾਂ ਵਧੀਆ ਗੱਲ ਆ।
ਹਾਂ, ਹੁਣ ਉਹ ਜੀ ਅਫਸਰ ਜ਼ੋਰ
ਬਾਕੀ ਪਰਮਾਤਮਾ ਅੱਗੇ ਜਿਹੜੇ ਦੇਖਣ ਵਾਲੇ ਨੇ ਉਹ ਵੀ ਅਰਦਾਸ ਕਰਨਗੇ।
ਜੇ ਹੁਣ ਅਫਸਰ ਆ ਕੇ ਮੌਕੇ ਨਾਲ ਸਾਨੂੰ ਵੀ ਚੱਲ ਕਹਿਣ ਵੀ ਤੇਲ ਦੇਣ, ਪਾਣੀ ਤੇ ਨਿਆਣੇ ਦੇ ਸਾਹਮਣੇ ਸਾਰਾ ਕੁਝ ਦੇਖਣੇ ਪੈਣਾ।
ਆਹ ਦਿਖਾ ਦਿਓ ਜੀ ਇੱਧਰਲੀ ਸਾਈਡ ਦਿਖਾ।
ਹਾਂ, ਆਏ ਕੋਈ ਐਮਐਲਏ ਨਹੀਂ ਆਇਆ, ਕੁਛ ਨਹੀਂ ਕਰਿਆ ਉਹਨੇ ਐਮਐਲਏ ਨੇ ਆ ਕੇ।
ਕੋਈ ਨਹੀਂ ਹੈਗਾ।
ਹਾਂ, ਜੋ ਆ ਜਾਂਦਾ ਕੁਝ ਦੇ ਕੇ ਜਾਂਦਾ ਤਾਂ ਨਿਆਣੇ ਵੀ ਸਾਰੇ ਲੱਗੇ ਉਹਦੇ।
ਕਹਿੰਦੇ ਅਸੀਂ ਦੇਣਾ ਕਿ ਸਾਨੂੰ ਤਾਂ ਸਮਾਨ ਮੁਹੱਈਆ ਕਰਾ ਦੇਣ ਬਸ ਇੱਥੇ ਜਿੰਨੇ
ਸਾਨੂੰ ਸਮਾਨ ਹੀ ਦੇਣ ਦਾ ਵੀ ਚੱਕੋ, ਕੋਈ ਗੱਲ ਨੀ, ਮੈਂ ਬੈਠਾ ਆ। ਕੋਈ ਐਮਐਲਏ ਨਹੀਂ ਆਇਆ ਇੱਥੇ ਹੁਣ ਤੱਕ।
ਸੋ ਸਰ ਦੁਬਾਰੇ ਅਸੀਂ ਕਰਾਂਗੇ ਬੇਨਤੀ ਤੁਹਾਨੂੰ ਵੀ ਜ਼ਰੂਰ ਸੰਪਰਕ ਕਰਕੇ ਇਹਨਾਂ ਦਾ
ਇਹ ਅਸਲੀਅਤ ਆ ਯਾਰ, ਸਮਾਨ ਕੋਈ ਵੀ ਨਹੀਂ ਆਇਆ ਯਾਰ, ਕੋਈ
ਨਹੀਂ ਨਹੀਂ,
ਗੁੱਸਾ ਠੰਡਾ ਕਰੋ
ਵੀ ਸਮਾਨ ਨਹੀਂ ਆਇਆ,
ਬਿਲਕੁਲ ਬਿਲਕੁਲ ਬਿਲਕੁਲ, ਅਸੀਂ ਸਾਰਿਆਂ ਨੇ ਮਿਲ ਕੇ ਇਹਨੂੰ,
ਹਨਾ। ਵਿਚਾਰੇ ਇਹ ਵੀ ਜਾਇਜ਼ ਆ ਇਹਨਾਂ ਦਾ ਗੁੱਸਾ ਵੀ, ਕਿਉਂਕਿ ਲੱਗੇ ਹੋਏ ਨੇ ਹਨਾ।
ਕੋਈ ਵੀ ਸਮਾਨ ਨਹੀਂ ਆਇਆ।
ਨਹੀਂ, ਸਾਰੇ ਅਸੀਂ ਮਿਹਨਤ ਕਰ ਰਹੇ ਹਾਂ, ਪ੍ਰਸ਼ਾਸਨ ਵੀ ਮਿਹਨਤ
ਇਹ ਅਸਲੀਅਤ ਆ ਜੀ।
ਹਾਂ ਨਹੀਂ ਉਹ ਤਾਂ ਆਪਾਂ ਮੈਂ ਪਹਿਲਾਂ
ਕਰ ਰਿਹਾ, ਲੋਕਾਂ ਦੇ ਸਹਿਯੋਗ ਤੋਂ ਬਿਨਾਂ ਕੁਝ ਪੋਸੀਬਲ ਨਹੀਂ ਹੈ।
ਉੱਥੇ ਰੇਹੜੀ ਵਾਲਿਆਂ ਸਾਹਮਣੇ ਬੋਲਦੇ ਆ, ਗ੍ਰੀਨ
ਉਹਨਾਂ ਦੇ ਸਾਹਮਣੇ ਵੀ ਕਿਹਾ ਸੀ ਵੀ ਚਲੋ ਤੁਸੀਂ ਖੜੇ ਹੋ
ਹਾਂ।
ਜਨਰੇਟਰ ਬਾਈ, ਜਨਰੇਟਰ ਪਰਸੋਂ ਦਾ ਆਉਂਦਾ ਇਹਨਾਂ ਦਾ, ਹਾਲੇ ਤੱਕ ਕੋਈ ਲਾਈਟ ਨਹੀਂ ਆਈ।
ਗਰਾਊਂਡ ਲੈਵਲ ਤੇ, ਕਿਉਂਕਿ ਸਾਨੂੰ ਪਤਾ ਵੀ ਕਿੱਥੇ ਕਿਵੇਂ ਪਹੁੰਚੇ ਅਸੀਂ ਉਰੇ ਤੱਕ, ਬਹੁਤ ਸਟਰਗਲ ਨਾਲ ਪਹੁੰਚਣਾ ਹੀ ਬਹੁਤ ਔਖਾ ਇੱਥੇ ਤੱਕ।
ਜਨਾਬ, ਸਾਨੂੰ ਪਤਾ ਕਿ ਜਰਾਜ ਦੇ ਮੈਸਾਂ ਅਸੀਂ ਕੱਢੀਆਂ ਆਪਣੇ ਘਰਾਂ ਚੋਂ ਮੈਸਾਂ, ਨਿਆਣੇ ਛੱਡਿਆ ਰਿਸ਼ਤੇਦਾਰਾਂ ਦੇ, ਨਿਆਣੇ ਛੱਡ ਕੇ ਆਏ ਅਸੀਂ, ਮੈਸਾਂ ਛੱਡ ਕੇ ਆਏ ਆ, ਨਿਆਣੇ ਛੱਡ ਕੇ ਆਏ ਰਿਸ਼ਤੇਦਾਰੀ ਦੇ ਵਿੱਚ ਫਾਕੇ ਸਾਰੇ ਨਿਆਣੇ ਉੱਤੇ ਗਏ ਆ ਰੋਟੀ ਦੇ ਬਗੈਰ ਰਾਤ।
ਸਾਰੇ ਡੰਗਰ ਸਾਨੂੰ ਪਤਾ ਵੀ ਅਸੀਂ ਰੋਂਦਿਆਂ ਨੇ ਕੱਢੇ ਆ ਜੀ ਘਰ ਤੋਂ ਸਮਾਨ।
ਅੱਛਾ,
ਹਾਂ,
ਰਾਤ ਹਨੇਰੇ ਕੱਢੇ ਨੇ ਜੀ ਨਿਆਣੇ।
ਨਹੀਂ ਰੋਟੀ ਦਾ ਪ੍ਰਸ਼ਾਸਨ ਨੇ ਪ੍ਰਬੰਧ ਕੀਤਾ ਹੋਣਾ ਖਾਣ ਦਾ?
ਰਾਤ ਨੇ ਕੱਢਿਆ।
ਉਹ ਬਸ ਪ੍ਰਸ਼ਾਸਨ ਇੱਥੇ ਕਿੱਥੇ
ਇੱਥੇ ਕੋਈ ਆਉਂਦਾ ਬਸ ਕਿ ਇੱਥੇ
ਪ੍ਰਸ਼ਾਸਨ ਨੇ ਜੀ ਕੋਈ ਹਾਲ ਯਾਰ, ਰੋਟੀ ਕਿਹਨੇ ਦੇਣੀ ਸਾਡੀ?
ਨਹੀਂ ਰੋਟੀ ਮਿਲੀ ਨਹੀਂ ਹੈਗੀ ਬੱਚਿਆਂ ਨੂੰ ਜਿਹੜੇ।
ਰੋਟੀ ਕੱਢ ਦਿੰਦਾ। ਉਹ ਰੋਟੀ ਤਾਂ ਸਾਡੇ ਕੋਲੋਂ ਭਾਲਦੇ ਨੇ ਜਿਹੜੇ ਆਉਂਦੇ ਆ, ਸਾਨੂੰ ਕਹਿੰਦੇ ਵੀ ਲਿਆਓ ਚਾਹ, ਲਿਆਓ ਰੋਟੀ, ਕਿਆ ਕਰੀਏ।
ਗੜੀ ਸਾਹਿਬ ਵਾਲੇ ਆਏ ਸੀਗੇ ਜੀ ਕੱਲ, ਰੋਟੀ ਦੇ ਕੇ ਗਏ ਨੇ ਐਵੇਂ ਹੀ।
ਕੌਣ ਜੀ?
ਗੜੀ ਸਾਹਿਬ ਗੁਰਦੁਆਰੇ ਤੋਂ ਆਏ ਸੀਗੇ ਜੀ।
ਅੱਛਾ,
ਕੱਲ 12 1 ਵਜੇ।
ਹਾਂਜੀ, ਸੇਵਾਦਾਰ ਆਏ ਸੀਗੇ, ਉਹ ਰੋਟੀ ਸਾਨੂੰ
ਸੇਵਾਦਾਰ ਆਏ ਸੀ ਮਤਲਬ
ਹਾਂ, ਸੇਵਾਦਾਰ ਆਏ ਸੀ, ਉਹ ਵੀ ਸੇਵਾਦਾਰ ਕਰਕੇ ਗਏ ਆ।
ਖਿਲਾ ਕੇ ਗਏ ਨੇ ਸ਼ਾਮ ਟਾਈਮ ਜੀ, ਆਏ ਤੇ 3 ਵਜੇ ਦੇ ਕਰੀਬ ਆਏ ਤੇ ਜੀ। ਹੁਣ ਵੀ ਆ ਰਹੀ ਹੈ ਰੋਟੀ ਸਾਡੀ, ਰੋਟੀ ਤਾਂ ਹੁਣ ਵੀ ਕਹਿ ਰਹੇ ਨੇ ਜੀ, ਉਹਨਾਂ ਨੇ ਫੋਨ ਆਇਆ ਜੀ, ਹੁਣ ਵੀ ਰੋਟੀ ਆ ਰਹੀ ਹੈ, ਪਾਣੀ ਪੂਣੀ ਸਾਰਾ ਕੁਝ ਉਹੀ ਲੈ ਕੇ ਆਉਂਦੇ ਜੀ।
ਵੀ ਸੇਵਾਦਾਰਾਂ ਵੱਲੋਂ ਹੀ
ਹਾਂਜੀ ਹਾਂਜੀ,
ਗੁਰਦੁਆਰੇ ਤੇ ਆਉਂਦੀ ਹੈ ਜੀ ਰੋਟੀ।
ਆ ਰਿਹਾ।
ਗੁਰੂ ਘਰ ਤੋਂ ਆਉਂਦੀ।
ਪਰਮਾਤਮਾ ਹੀ ਰਾਖਾ ਫਿਰ ਤਾਂ punjab ਦਾ।
ਗੱਲ ਆ, ਨਿਆਣੇ ਅਸੀਂ ਕੱਢ ਚੁੱਕੇ ਆ ਨਾ ਜੀ ਉੱਤੇ, ਨਿਆਣੇ ਮਤਲਬ ਡੰਗਰ ਡੁੰਗਰ ਅਸੀਂ ਮਤਲਬ ਸੇਫ ਥਾਂ ਥੋੜ੍ਹੇ ਜਿਹੇ ਬਚਾਤੇ ਵੀ ਚਲੋ।
ਵੀ ਉਹ ਪਹੁੰਚਾ ਕੇ ਤੁਸੀਂ
ਹਾਂਜੀ, ਉਹ
ਹਾਂਜੀ,
ਇੱਧਰ ਲੱਗੇ ਹੋਏ ਹੋ
ਬੇਜ਼ਬਾਨਾਂ ਦਾ ਅਸੀਂ ਤਾਂ ਇੱਧਰ
ਹੁਣ ਅਸੀਂ ਇੱਧਰ
ਫਿਰ ਹੁਣ।
ਉੱਧਰ ਹੋ ਕੇ ਟਾਈਮ ਪਾਸ ਕਰ ਲਵਾਂਗੇ ਜੀ।
ਲੱਗੇ ਵੇ ਆ, ਪਰਸੋਂ ਤੋਂ ਲੱਗੇ ਵੇ ਆ ਅਸੀਂ।
ਯਾਰ ਕਰਾਹ ਵਾਲਾ ਟਰੈਕਟਰ ਇੱਕ ਅੱਧਾ ਹੋਰ
ਯਾਰ ਮੈਂ ਕਹਿੰਦਾ ਇੱਥੇ ਰੇਤਾ ਪਾ ਲਓ ਥੋੜਾ ਥੋੜਾ।
ਨਹੀਂ ਤੁਸੀਂ ਇਹਨੂੰ ਕਰਾਹ ਨਾਲ ਆਲੇ ਦਾਲੇ ਨੂੰ ਉੱਤਰ ਜਾਣਾ।
ਉਹ ਰੇਤੇ ਆ, ਉਹ ਚੰਗੇ ਲੱਗੂਗਾ ਟਰਾਲੀ ਰੇਤੇ ਦੀ ਭਰ ਲਿਆ, ਉਹ ਸਿੰਗਲ ਲੈ ਲਓ ਉੱਥੋਂ, ਉਹ ਬਹੁਤ ਬੰਨੀ ਭਰ ਲਿਓ।
ਉਹ ਰੇਤਾ ਲਿਆਉਣਾ ਕਿੱਥੋਂ ਆ ਜੀ? ਜਾ ਕੇ ਥੈਲੇ ਤਾਂ ਦੇਖੋ ਕਿੰਨੇ ਭਰੇ ਪਏ, ਉੱਥੇ ਪਾਣੀ ਖੜਾ ਆ। ਉੱਥੇ ਟਰਾਲੀ ਕਿਆ, ਉੱਥੋਂ ਬੰਦਾ ਵੀ ਨਹੀਂ ਥੈਲਾ ਲੈ ਕੇ ਚੜਨ ਵਾਲਾ ਕੰਮ ਹੈਗਾ।
ਕਰਾਹ ਨਾਲੇ ਕਰੋ ਇੱਧਰ ਸਾਡੇ, ਕੋਈ ਗੱਲ ਨਹੀਂ,
ਫਿਰ ਕਰਾਣਾ ਚੱਕ ਦੋ
ਕਿੱਥੇ ਅੱਗੇ ਮਤਲਬ?
ਹਾਂਜੀ ਹਾਂਜੀ, ਉਹ ਉੱਥੇ ਥੈਲੇ ਭਰਦੇ ਆ ਜੀ।
ਆਪਣੇ ਹੀ ਲੱਗੇ ਆ ਜੀ।
ਅੱਛਾ, ਇਹ ਥੈਲੇ ਕਿਵੇਂ ਫਿਰ ਰੇਤਾ ਪਿਆ ਸੁੱਕਾ ਕਰਦੇ?
ਹਾਂਜੀ ਹਾਂਜੀ, ਹੁਣ ਰੇਤਾ ਉਰੇ ਆਣਾ ਨਹੀਂ, ਉੱਥੇ ਪਾਣੀ ਖੜਾ ਜੀ।
ਅੱਛਾ,
ਹੁਣ ਇੱਥੋਂ ਕਿਸੇ ਦੀ ਜ਼ਮੀਨ ਚੋਂ ਕਿਵੇਂ ਪੱਟ ਲਈਏ ਮਸ਼ੀਨ ਨਾਲ ਰੇਤਾ ਜੀ?
ਹੂੰ
ਹਾਂ, ਫਸੇ ਪਿੰਡ ਆ ਗਏ ਨਾ।
ਕਿ ਨਹੀਂ? ਖੇਤ ਕਿਸੇ ਦਾ ਥੋੜੀ ਚੱਕ ਸਕਦੇ ਆ ਜੀ।
ਬਾਹਰ ਫਸਲਾਂ ਖੜੀਆਂ ਉੱਥੇ ਜੀ, ਫਸਲਾਂ ਖੜੀਆਂ ਏਦਾਂ ਫਸਲ ਨੂੰ ਕਿੱਦਾਂ ਵਾਢਾ ਲੱਗਦਾ ਵੀ ਹੈ ਨਹੀਂ ਜੀ, ਫਸਲ ਨੂੰ ਕਿਸ ਤਰ੍ਹਾਂ
ਹੂੰ
ਸਾਡਾ ਤਾਂ ਮੇਰੇ ਬੂਟੇ ਸਾਰੇ ਵੱਢ ਕੇ ਪਾਤੇ, ਮੈਂ ਮੇਰਾ ਵੀ ਧੰਨ ਜਗਰਾ ਦੇਖਣਾ,
ਲੱਗ ਜਵੇ ਜੀ ਵਾਢਾ।
ਹੂੰ। ਅੱਛਾ, ਤੁਹਾਡੇ ਬੂਟੇ ਨੇ ਜਿਹੜੇ ਪਾਏ ਨੇ, ਇਹ ਸਰਕਾਰੀ ਨਹੀਂ ਹੈਗੇ?
ਠੀਕ ਨਹੀਂ ਗੱਲ? ਹਾਂ, ਆ ਬੂਟੇ ਸਾਰੇ ਮੇਰੇ ਆ ਨਾ,
ਨਾ ਜੀ ਨਾ, ਆਪਣੇ ਆਪ
ਅੱਛਾ,
ਆ ਸਾਰੇ ਬੂਟੇ ਮੇਰੇ ਵੱਢ ਕੇ ਪੈ ਰਹੇ ਨੇ, ਕਿਆ ਕਰੀਏ?
ਸਰਕਾਰੀ ਵੀ ਹੈਗਾ ਜੀ, ਐ ਤਾਂ ਕੁਛ ਹੱਦ ਤੱਕ ਸਰਕਾਰੀ ਵੀ ਹੈਗਾ ਜੀ, ਆਪਣੇ ਵੀ ਬੂਟੇ ਵੱਢ ਕੇ ਅਸੀਂ ਪਾ ਰਹੇ ਹਾਂ ਜੀ।
ਸਰਕਾਰੀ ਵੀ ਵੱਡੇ ਨੇ। ਨਹੀਂ ਚਲੋ ਇਹਨਾਂ ਦਾ ਵੀ ਧੰਨ ਜਿਗਰਾ
ਸਾਨੂੰ ਬੂਟਿਆਂ ਤੱਕ ਜੀ
ਹਾਂ,
ਜੀ ਉਹ ਕਹਿਣਾ।
ਕੋਈ ਮਤਲਬ ਹੀ ਨਹੀਂ ਹੈਗਾ ਜੀ, ਸਾਨੂੰ ਬੂਟਿਆਂ ਬੱਟਾਂ ਤੱਕ, ਅਸੀਂ ਤਾਂ ਕਹਿੰਦੇ ਵੀ ਆਪਣਾ ਏਰੀਆ ਬਚ ਜਾਵੇ,
ਹੂੰ, ਬਚਾਅ ਹੋ ਜਵੇ, ਏਰੀਆ ਬਚ ਜਵੇ,
ਬਚਾਅ ਹੋ ਜਵੇ, ਏਰੀਆ ਬਚੇ।
ਏਰੀਆ ਬਚ ਜਾਵੇ, ਬਿਲਕੁਲ ਮਾਰ ਪਊਗੀ ਜੀ।
ਕਿਉਂਕਿ ਪੂਰੇ ਲੁਧਿਆਣੇ ਜ਼ਿਲ੍ਹੇ ਨੂੰ ਫਿਰ ਉਹੀ ਜਿਵੇਂ ਚਲੋ ਕਹਿਣ ਲੱਗੇ ਵੀ ਦੁੱਖ ਲੱਗਦਾ ਵੀ ਉਹ ਮਾਝੇ ਵਾਲਾ ਹਾਲ ਨਾ ਹੋ ਜਵੇ, ਕਿਉਂਕਿ
ਹਾਂਜੀ ਹਾਂ,
ਹਾਂਜੀ ਹਾਂਜੀ,
ਪਹਿਲਾਂ ਉੱਧਰ ਹੀ ਬਹੁਤ ਦੁੱਖ ਆ ਜੇ, ਉਹੀ ਨਹੀਂ ਆਪਣੀ ਮੁਸ਼ਕਲ ਹੈ ਜੇ ਹੱਲ ਹੋਈ, ਜੇ ਇੱਧਰ ਕਿਤੇ ਵਿਪਤਾ ਪੈ ਗਈ ਫਿਰ ਕਿੱਧਰ ਰਾਹਤ ਕਾਰਜ ਚਲਾਵਾਂਗੇ, ਵੰਡੇ ਜਾਣੇ ਨੇ ਫਿਰ।
ਹਾਂਜੀ, ਬਿਲਕੁਲ ਬਿਲਕੁਲ। ਹਾਂ, ਆ ਕਿਉਂ ਇੱਥੇ ਮੂਹਰੇ ਸਿਰਗੜ੍ਹ ਆ, ਸਿਰਗੜ੍ਹ ਦੇ ਮੂਹਰੇ ਪੱਕਾ ਮਾਛੀਵਾੜਾ, ਪੱਕੇ ਮਾਛੀਵਾੜਾ ਸਿੱਧਾ ਕੁਹਾੜਾ, ਸਿੱਧਾ ਲੁਧਿਆਣਾ। ਇਹ ਲੱਗਣਾ ਕਿਆ?
ਸਾਰਾ ਨੁਆਣ ਹੈ ਜੀ।
ਸਾਰਾ ਨੁਆਣਾ ਇੱਧਰ।
ਪੂਰਾ ਹੀ ਨੁਆਣਾ ਹੈ, ਜਿੰਨੀ ਵੀ ਇੱਥੇ ਤੇ ਸਾਰੀ ਇੱਧਰ ਨੂੰ ਨੀਵਾਂ ਹੀ ਹੋਣਾ।
ਨੀਵਾਂ ਹੀ ਭੱਜਿਆ ਹੀ ਜਾਣਾ ਪਾਣੀ।
ਇੱਧਰ ਨੂੰ ਤਾਂ ਪਾਣੀ ਰੋਕ ਵੀ ਨਹੀਂ ਸਕਦੇ।
10-10 ਫੁੱਟ ਹੋਊਗਾ ਜੀ ਪਾਣੀ, ਇੱਥੇ ਫੁੱਟ ਹੋਊਗਾ ਜੀ, ਉੱਧਰ 10-10 ਫੁੱਟ ਪਾਣੀ ਹੋਊਗਾ ਜੀ।
ਇੱਧਰ ਉੱਚਾ।
ਹਾਂਜੀ, ਬਹੁਤ।
ਸਾਰਾ ਜੇ ਇੱਥੇ ਪਾਣੀ ਟੁੱਟ ਗਿਆ, ਅਸੀਂ ਤਾਂ ਬੰਨ ਵੀ ਚੜ੍ਹ ਜਾਵਾਂਗੇ, ਉਹ ਦੱਸ ਪਿੰਡ ਕਿੱਥੋਂ ਚੜੂਗਾ? ਠੀਕ ਆ, ਇਹ ਸਾਰੇ ਪਿੰਡ ਨੂੰ ਔਖੀ ਆ ਇਹ। ਹਾਂ, ਵਿੱਚੇ ਕੁਹਾੜਾ, ਲੁਧਿਆਣਾ, ਸਾਰਾ ਇਹ ਸਭ ਨੂੰ ਔਖੀ ਆ ਇਹ।
ਭਾਈਆਂ ਨੂੰ ਬੇਨਤੀ ਕਰਦੇ ਹਾਂ, ਸਾਡੀ ਮਦਦ ਕਰਿਓ, ਕਿਸੇ ਤਰੀਕੇ ਨਾਲ ਕਰੋ।
ਕੀ ਕੀ, ਹਾਂ, ਤੇ ਚਲੋ ਆਪਣੇ ਲੋਕਾਂ ਨੂੰ ਤਾਂ ਤੁਸੀਂ ਅਪੀਲ ਕਰ ਸਕਦੇ ਹੋ, ਕੀ ਕੀ ਚੀਜ਼ਾਂ ਦੀ ਲੋੜ ਆ ਤੁਹਾਨੂੰ?
ਸਾਨੂੰ ਤਾਂ ਜੀ ਦੇਖੋ ਬੰਦੇ ਚ ਲੇਬਰ ਚਾਹੀਦੀ ਹੈ ਜੀ, ਜਿੱਦਾਂ ਕਹ ਲਓ ਲੇਬਰ ਕੋਈ ਵਧੀਆ ਬੰਦੇ ਹੋਣ ਜੀ, ਸੇਵਾ ਲਈ ਲੇਬਰ ਚਾਹੀਦੀ ਹੈ ਜੀ, ਦਰਖਤ ਪਾਉਣ ਆਰੇ ਊਰਿਆਂ ਦੀ ਸਾਨੂੰ ਲੋੜ ਆ ਜੀ, ਰਾਤ ਨੂੰ ਕੋਈ ਲਾਈਟ ਦਾ ਪ੍ਰਬੰਧ ਹੋ ਜਾਵੇ ਬਸ।
ਵੀ ਜੇ ਉਹ ਤੇਲ ਵਾਲੇ ਆਰੇ ਹੁੰਦੇ ਨੇ ਜਿਹੜੇ,
ਉਹਨਾਂ ਨਾਲ ਥੋੜ੍ਹਾ ਜਿਹਾ ਕੰਮ ਜਲਦੀ ਹੁੰਦਾ ਜੀ, ਹਾਂਜੀ, ਬਿਲਕੁਲ ਜੀ, ਬਿਲਕੁਲ, ਉਹਨਾਂ ਨਾਲ ਛੇਤੀ ਹੁੰਦਾ ਜੀ।
ਛੇਤੀ ਹੋ ਜਾਂਦਾ। ਲੰਗਰ ਪਾਣੀ ਕੀ?
ਲੰਗਰ ਹੀ ਸਾਡੇ ਗੁਰੂ ਘਰ ਤੋਂ ਆ ਜਾਂਦਾ ਜੀ, ਗੜੀ ਸਾਹਿਬ ਵਾਲੇ ਫੋਨ ਕਰਦੇ ਨੇ, ਗੁਰੂ ਘਰ ਵਾਲੇ ਸਾਨੂੰ ਸਾਰੇ ਫੋਨ ਕਰਦੇ, ਝੂਠ ਨਹੀਂ ਬੋਲਣਾ। ਉਹ ਹੁਣ ਮਾਛੀਵਾੜਾ ਸਾਹਿਬ ਤੋਂ ਵੀ ਸ਼ਾਇਦ, ਹੁਣ ਮਾਛੀਵਾੜਾ ਸਾਹਿਬ ਤੋਂ ਲੰਗਰ ਆ ਰਿਹਾ।
ਅੱਛਾ।
ਹਾਂਜੀ, ਮਾਛੀਵਾੜਾ ਸਾਹਿਬ ਤੋਂ ਲੰਗਰ ਸ਼ਾਇਦ ਆ ਰਿਹਾ ਜੀ। ਹਾਂਜੀ।
ਚਲੋ ਇਹ ਜਿਹੜੀਆਂ ਮੇਨ ਲੋੜਾਂ ਦੱਸੀਆਂ ਨੇ ਕਿ ਲੇਬਰ ਦੀ ਲੋੜ ਆ, ਜ਼ਰੂਰ ਸੇਵਾਦਾਰ ਵੀ ਪਹੁੰਚਣ, ਜਿਹੜੇ ਇਲੈਕਟ੍ਰੋਨਿਕ ਆਰੇ ਹੁੰਦੇ ਨੇ ਤੇਲ ਵਾਲੇ, ਤੇਲ ਤੇ ਚੱਲਣੇ ਵਾਲੇ ਜਾਂ ਬੈਟਰੀ ਤੇ ਚੱਲਣੇ ਵਾਲੇ, ਉਹ ਆਰੇ ਹੋਣ ਤਾਂ ਛੇਤੀ, ਕਿਉਂਕਿ ਜਿੱਥੇ 10 ਮਿੰਟ ਇੱਕ ਦਰਖਤ ਵੱਢਣ ਨੂੰ ਲੱਗਦੇ ਨੇ, ਉਹ 2 ਮਿੰਟ 'ਚ ਵੱਢ ਦੂਗਾ ਤੇ ਉਹ ਉਹਨਾਂ ਛੇਤੀ ਪੂਰਿਆ ਜਾਊਗਾ, ਕਿਉਂਕਿ ਪੂਰੇ ਇਲਾਕੇ ਨੂੰ, ਅੱਧੇ punjab ਨੂੰ ਫਿਰ ਮਾਰ ਪੈ ਜਾਣੀ। ਜਿਵੇਂ ਹੁਣ ਪਹਿਲਾਂ ਮਾਝੇ 'ਚ ਆਪਾਂ ਸਾਰੇ ਲੱਗੇ ਹੋਏ ਆ, ਫਿਰ ਇੱਧਰ ਤੁਸੀਂ ਦੇਖ ਸਕਦੇ ਹੋ ਆ ਵੰਡ ਹੋ ਜਾਣੀ, ਆਪਣੀ ਮੈਨ ਪਾਵਰ ਵੰਡ ਹੋ ਜਾਣੀ ਆ। ਸੋ ਜ਼ਰੂਰ ਹੁਣੇ ਧਿਆਨ ਦਿਓ ਸੇਵਾਦਾਰ, ਬਾਕੀ ਲੰਗਰ ਪਾਣੀ ਦੀ ਜ਼ਰੂਰਤ ਨਹੀਂ ਹੈਗੀ, ਇੱਥੇ ਦੱਸਿਆ ਵੀ ਲੰਗਰ ਪਾਣੀ ਆ ਰਿਹਾ।
ਬਾਕੀ ਦਊਂਗਾ ਉਹਨਾਂ ਨੂੰ, ਰੈਂਪ ਲਾ ਕੇ ਭੇਜੇ।
ਸਰਪੰਚ ਦਿਹਾੜੀ ਦਊਗਾ। ਹੁਣ ਤੁਸੀਂ ਉਹ ਆਪਣੇ ਬੰਦੇ ਲਾਏ ਹੋਏ ਆ, ਇਹਨਾਂ ਦਾ ਕੋਈ ਸਰਕਾਰੀ ਬੰਦਾ ਉੱਥੇ ਥੈਲਾ ਨਹੀਂ ਭਰ ਰਿਹਾ।
ਆ ਬੰਦੇ ਸਾਰੰਗਪੁਰ ਤੇ ਆਏ ਪਿਆ, ਸੇਵਾ ਕਰਦੇ।
ਇਹ ਸਾਰੇ ਭੈਣ ਭਾਈ ਆ ਜੀ।
ਉਰੇ ਆ ਲਾਗੇ ਪਿੰਡਾਂ ਦੇ ਆ ਜੀ, 5-7 ਕਿਲੋਮੀਟਰ ਦੇ ਉਰੇ ਪਿੰਡਾਂ ਦੇ ਲੋਕ ਆ ਜੀ ਉਰੇ।
ਚਲੋ ਕਿਹਾ ਹੁਣ ਉਹਨਾਂ ਦੀ ਵੀ ਦੇਖ ਲਓ, ਅੱਧੇ ਘੰਟੇ ਦਾ ਟਾਈਮ ਲਿਆ, ਕੋਈ ਜ਼ਿਆਦਾ।
ਅਸੀਂ ਐਂ ਕਹਿੰਦੇ ਆ ਕਿ ਜਦੋਂ ਪਾਣੀ ਬੰਨ ਦੇ ਨਾਲੇ ਆ ਜਾਊਗਾ।
ਪਰਸੋਂ ਦਾ ਮੌਕਾ ਲੈ ਰਹੇ ਨੇ, ਪਰਸੋਂ ਦਾ ਜੀ।
ਪਰਸੋਂ ਦਾ ਜਦੋਂ
ਲਾਈਟ ਦਾ ਵੀ ਪ੍ਰਬੰਧ ਅਸੀਂ ਪਰਸੋਂ ਦੇ ਕਰਦੇ ਆ, ਕਿਉਂਕਿ ਰਾਤ ਨੂੰ ਮੀਂਹ ਪੈਣ ਲੱਗ ਪੈਂਦਾ ਜੀ।
ਜਦੋਂ ਲੋਕਾਂ ਦੇ ਹਾਲਾਤ ਹੀ ਬੁਰੇ ਹੋ ਗਏ, ਬੰਨ ਹੀ ਟੁੱਟ ਗਏ, ਬਾਅਦ ਵਿੱਚ ਕੀ ਕਰਾਂਗੇ ਦੱਸੋ?
ਕੀ ਕਰਾਂਗੇ ਜੀ?
ਹੁਣ ਮੰਨ ਲਓ ਉਰੇ ਤੇ 20-25 ਫੁੱਟ ਰਹਿ ਗਿਆ ਜੀ ਉਰੇ ਤੇ ਜੀ।
ਰਵੀ ਖੜਾ ਲਓ ਇੱਥੇ ਹੀ, ਮੈਂ ਕਹਿੰਦਾ
ਜੇ ਹੁਣ ਸ਼ਾਮ ਤੱਕ ਇਹ 20-25 ਫੁੱਟ ਇਹ ਵੀ ਡਿੱਗ ਗਿਆ, ਫਿਰ ਬੰਨ ਗਿਆ ਜੀ, ਲੁਧਿਆਣਾ ਜਾਊਗਾ, ਪਹਿਲੇ ਹੱਲੇ ਜਾਊਗਾ ਲੁਧਿਆਣਾ ਜੀ।
ਖੜਾ ਲਓ ਉਰੇ ਰਵੀ।
ਸਾਨੂੰ ਇਹ ਆ ਕਿ ਅਸੀਂ ਆਪ ਤਾਂ ਬਚਣਾ, ਅਸੀਂ ਤਾਂ ਲੁਕ ਜਾਂਗੇ, ਇੱਧਰ ਚੜ ਜਾਂਗੇ, ਪਾਣੀ ਨੇ ਤਾਂ ਇੱਧਰ ਹੀ ਪਹਿਲਾਂ ਮਾਰ ਮਾਰਨੀ ਆ ਜੀ।
ਨੀਵੇਂ ਥਾਂ ਨੂੰ।
ਹਾਂ ਜੀ, ਨੀਵੇਂ ਨੂੰ ਪਾਣੀ ਨੇ ਦੱਬ ਪਾ ਕੇ ਲੈ ਕੇ ਜਾਣੀ ਹੈ ਜੀ।
ਦੇਖੋ, ਕਹਿਣ ਨੂੰ ਜੋ ਮਰਜ਼ੀ ਕਹਿੰਦਾ, ਇੱਥੇ ਡੇਲੀ ਨਵਾਂ ਅਫਸਰ ਆ ਜਾਂਦਾ, ਯਕੀਨ ਕਰਕੇ ਜਾਣਿਓ ਡੇਲੀ।
ਫੋਟੋਆਂ ਖਿਚਾ ਕੇ ਮੁੜ ਜਾਂਦੇ ਆ ਜੀ।
ਅੱਜ ਇਹ ਆ ਗਏ, ਕੱਲ ਹੋਰ ਆਏ ਤੇ ਡੇਲੀ ਆ ਕਹਿ ਦਿੰਦੇ ਵੀ ਹੋਊਗਾ ਘੰਟੇ ਖੰਡ ਚ।
ਮਤਲਬ ਹੁਣ ਵੀ ਜਿਵੇਂ ਇਹਨਾਂ ਨੇ ਵਾਅਦਾ ਕਰਤਾ, ਬਾਅਦ ਚ ਇਹਨਾਂ ਤੁਹਾਡਾ ਇਹ ਕਹਿਣਾ?
ਹਾਂ, ਘੰਟੇ ਖੰਡ ਚ ਹੋ ਜਾਊਗਾ ਜੀ ਹੱਲ। ਹਾਂ ਬਿਲਕੁਲ ਜੀ, ਘੰਟੇ ਖੰਡ ਚ ਹੋ ਜਾਊਗਾ ਜੀ ਹੱਲ। ਆਪਣਾ ਆਪਣਾ ਖਹਿੜਾ ਛਡਾ ਕੇ ਹਰੇਕ ਲੰਘ ਜਾਂਦਾ ਬਾਜੀ। ਰਾਤ ਆਰਮੀ ਜੀ 8 ਵਜੇ ਦੀ ਆਰਮੀ ਆਉਂਦੀ ਹੈ ਜੀ, ਹੁਣ ਤੱਕ ਕਿਹੜੀ ਆਰਮੀ ਆ ਗਈ ਜੀ?
ਨਹੀਂ, ਉਹ ਤਾਂ ਕਹਿੰਦੇ ਆਰਮੀ ਲੱਗੀ ਹੋਈ ਆ, ਖਬਰਾਂ ਤੇ
ਸਵੇਰ ਦਾ ਅਨਾਉਂਸਮੈਂਟ ਇਹੀ ਹੋਈ ਹੈ ਜੀ।
ਤੇ ਅਨਾਉਂਸਮੈਂਟ ਜਦੋਂ ਹੋਈ ਆ ਸਵੇਰੇ
ਇਸ ਤਰ੍ਹਾਂ ਫੋਨ ਆਉਂਦੇ ਨੇ, ਕਹਿੰਦੇ ਵੀ ਆਰਮੀ ਲੱਗੀ ਹੈ। ਮੈਂ ਇੱਥੇ ਆਰਮੀ ਦਾ ਤਾਂ ਨਾਂ ਨਿਸ਼ਾਨਾ ਸਿਰਫ ਉਹ ਦੇਖੋ, ਉਹ ਬੈਠੇ ਨੇ ਸਾਡੇ ਚੌਂਕੀ ਡੱਲੇ ਵਾਲੇ, ਉਹ ਸਾਡਾ ਸਾਥ ਦੇ ਰਹੇ ਨੇ। ਉਹ ਬਿਲਕੁਲ ਉਹ ਬੈਠੇ ਨੇ ਦੋਏ ਜਣੇ, ਦੋਏ ਮੁਲਾਜ਼ਮ ਆ ਜੀ ਉਹ ਪਰਸੋਂ ਦੇ ਦੋਏ।
ਪੰਜਾਬ ਪੁਲਿਸ ਦੇ?
ਹਾਂਜੀ, punjab ਪੁਲਿਸ ਦੇ ਉਹ ਦੋਏ ਜਣੇ ਖੜੇ ਨੇ ਜੀ। ਰਾਤ ਵੀ 2:30 ਵਜੇ ਗਏ ਆ ਜੀ।
ਉਹ ਸਾਡੇ ਕੋਲ ਖੜੇ ਆ, ਮੌਜੂਦ ਖੜੇ ਆ ਜੀ ਉਹ।
3 ਵਜੇ ਗਏ ਜੀ, 2:30 3 ਵਜੇ ਜੀ, ਫੇਰ ਤੜਕੇ ਫੇਰ ਆ ਗਏ ਜੀ ਉਹ। ਚਾਹੋ ਮਤਲਬ ਡਿਊਟੀ ਸਮਝ ਲਓ ਜੀ ਉਹਨਾਂ ਦੀ, ਚਾਹੋ ਭੈਣ ਭਾਈਆਂ ਤੌਰ ਤੇ ਸਮਝ ਲਓ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ, ਚਾਹੋ ਕੁਝ ਕਿਵੇਂ ਵੀ ਹੈ ਜੀ।
ਸ਼ਾਮ ਤੱਕ
ਲੰਗਰ ਪਾਣੀ ਵੀ ਪਹੁੰਚ ਚੁੱਕਿਆ ਗੁਰੂ ਘਰ ਤੋਂ। ਆ ਇਹ ਤਾਂ ਬਹੁਤ ਵੱਡਾ ਖਤਰਾ ਜੀ, ਹੁਣ ਅੱਧਾ ਪੰਜਾਬ ਜਿਹੜਾ
ਹੁਣ ਇੱਧਰ 10 ਫੁੱਟ ਉੱਚਾ ਜੀ ਪਾਣੀ ਚੱਲ ਰਿਹਾ, ਇੱਧਰ 20 ਫੁੱਟ ਨੀਵੀਂ ਹੈ ਜੀ ਧਰਤੀ, ਪਾਣੀ ਲੁਧਿਆਣੇ 'ਚ ਵੜੂਗਾ ਜੀ।
ਇੱਧਰਲੀ ਸਾਈਡ ਦਿਖਾ ਦਿਓ, ਇਹ ਸਾਰਾ ਨੀਵਾਂ,
ਇੱਧਰ ਸਾਰਾ ਨੀਵਾਂ ਪਿਆ ਜੀ। ਜਦੋਂ ਉਰੋਂ ਟੁੱਟੂਗਾ ਤਾਂ ਇੱਧਰ ਲੁਧਿਆਣੇ ਜਾਊਗਾ ਜੀ ਪਾਣੀ।
ਨੁਕਸਾਨ ਘੱਟ ਹੈ ਇਹਦੇ ਵਿੱਚ, ਸਾਡਾ ਇਲਾਕੇ ਮਾਛੀਵਾੜਾ ਸਾਹਿਬ ਦਾ ਲੱਗ ਬਹੁਤ।
ਅਸੀਂ ਤਾਂ ਇਹ ਕਹਿ ਰਹੇ ਹਾਂ ਕਿ ਸਾਡਾ ਨੁਕਸਾਨ ਆਇਆ, ਸਾਡੀ ਜਾਇਦਾਦ ਮੁੜ ਕੇ ਨਹੀਂ ਬਣਨੀ ਹੈਗੀ ਜੀ, ਸਾਤੋਂ ਥੋੜੀ ਬਣਨੀ ਹੈ ਜੀ।
ਗੱਲ ਇਹ ਆ ਵੀ ਚਲੋ ਅਸੀਂ ਤਾਂ ਬਚਾਅ ਕਰ ਵੀ ਜਿਹੜਾ ਲੁਧਿਆਣਾ ਦਾ ਘੁਆੜੇ ਦਾ ਬਚਾਅ ਇਹ ਕਿਸੇ ਨੇ ਨਹੀਂ ਕਰਨਾ, ਕਿਉਂ ਤੇ ਪਿੰਡ ਵਾ, ਇੱਥੇ ਤਾਂ ਬੰਨ, ਇੱਥੇ ਬੰਨ
ਹੁਣ ਆਪਾਂ ਦੇਖ ਰਹੇ ਹਾਂ ਜੀ ਕਿੰਨੀਆਂ ਭਾਵੁਕ ਤਸਵੀਰਾਂ ਨੇ ਮਾਝੇ 'ਚ ਲੋਕਾਂ ਨੇ ਕਰੋੜਾਂ ਕਰੋੜਾਂ ਲੱਖਾਂ ਪੈਸੇ ਲਾਏ ਹੋਏ, ਕੋਠੀਆਂ ਗਿਰ ਰਹੀਆਂ ਨੇ, ਉਹੀ ਹਾਲਾਤ ਬਣ ਜਾਣੇ ਜੇ ਟੁੱਟ ਗਿਆ ਫਿਰ ਤਾਂ।
ਉਹੀ ਗੱਲ ਹੈ ਜੀ। ਹੁਣ ਇੱਧਰ 20 ਫੁੱਟ ਨੀਵਾਂ ਜੀ, ਇੱਧਰ 10 ਫੁੱਟ ਉੱਚਾ ਜੀ। ਇੱਧਰੋਂ ਟੁੱਟੂਗਾ ਤਾਂ 20 ਫੁੱਟ ਨੂੰ ਕਿੱਥੇ ਰੋਕ ਲੂੰਗੇ ਜੀ ਆਪਾਂ ਜੀ।
ਥਾਂ ਚਾਹੀਦੀ ਹੁੰਦੀ ਆ।
ਹਾਂਜੀ ਹਾਂਜੀ, ਪਾਣੀ ਨੇ ਤਾਂ ਜਦੋਂ ਟੁੱਟਣਾ ਆ ਜਾਂਦਾ ਬਣਾਉਂਦੇ ਨੇ ਜਾਣਾ ਜੀ ਆਪਣਾ ਰਾਹ।
ਸੋ ਦੇਖ ਸਕਦੇ ਗੁਰੂ ਘਰ ਤੋਂ ਵੀ ਕਿੰਨੇ ਮੁਸ਼ਕਲ ਨਾਲ ਰੇਹੜੀ ਲੈ ਕੇ ਆਏ ਨੇ, ਦਿਖਾ ਦਿਓ ਰੇਹੜੀ। ਗੁਰੂ ਘਰ ਤੋਂ ਪ੍ਰਸ਼ਾਦਾ ਪਾਣੀ ਜੋ ਸੇਵਾ ਕਰ ਰਹੇ ਨੇ ਉਹਨਾਂ ਦੇ ਲਈ ਲੈ ਕੇ ਪਹੁੰਚੇ ਨੇ। ਗੱਲਬਾਤ ਕਰਦੇ ਹਾਂ ਸੇਵਾਦਾਰਾਂ ਦੇ ਨਾਲ ਵੀ, ਇਹਨਾਂ ਦੇ ਵੀ ਧੰਨ ਨੇ ਜਿਹੜੇ ਇੰਨੇ ਔਖੇ। ਕਿਹੜੇ ਗੁਰੂ ਘਰ ਚੋਂ ਆਏ ਹੋ ਜੀ?
ਮਾਛੀਵਾੜਾ ਨਵੀਂ ਗਨੀ ਖਾਨ ਤੋਂ ਹੈ ਜੀ।
ਗਨੀ ਖਾਨ ਨਵੀਂ ਖਾਨ ਸਾਹਿਬ ਤੋਂ ਆਏ ਜੀ।
ਕਾਰ ਸੇਵਾ ਵਾਲੇ ਬਾਬਾ ਜੀ।
ਇਹ ਫਿਰ ਰੇਹੜੀ ਲੈ ਕੇ ਆਏ ਹੋ ਉਰੇ?
ਨਹੀਂ, ਗੱਡੀਆਂ ਲੈ ਕੇ ਆਏ ਬਾਬਾ ਜੀ।
ਗੱਡੀਆਂ ਲੈ ਕੇ ਆਏ ਬਾਬਾ ਜੀ।
ਅੱਛਾ, ਗੱਡੀਆਂ ਲੈ ਕੇ ਆਏ ਹੋ। ਉਰੇ ਤੱਕ ਇਹ ਬਹੁਤ ਸਟਰਗਲ, ਬਹੁਤ ਔਖੀ ਲੈ ਕੇ ਆਏ ਹੋਵੋਗੇ ਰੇਹੜੀ ਤੁਸੀਂ, ਹੈ ਨਾ, ਲਿਆਉਣੀ ਬਹੁਤ ਔਖੀ।
ਹਾਂਜੀ ਹਾਂਜੀ, ਗਿੱਲਾ ਚਿੱਕੜ ਹੋਇਆ ਜੀ।
ਇਹ ਅੱਜ ਪਹਿਲੀ ਵਾਰ ਆਏ ਹੋ ਹੁਣ ਤੁਸੀਂ?
ਹਾਂਜੀ, ਪਹਿਲੀ ਵਾਰ ਹੀ ਆਏ ਜੀ।
ਪਹਿਲਾਂ ਦੂਜੇ ਗੁਰੂ ਘਰਾਂ ਚੋਂ ਆਇਆ ਸੀ ਪ੍ਰਸ਼ਾਦਾ ਪਾਣੀ?
ਹਾਂਜੀ ਹਾਂਜੀ।
ਅੱਜ ਹੀ ਪਤਾ ਲੱਗਾ ਜੀ।
ਹੈ ਜੀ?
ਅੱਜ ਹੀ ਪਤਾ ਲੱਗਾ ਜੀ ਸਵੇਰੇ ਹਾਂਜੀ, ਜੇ ਸਵੇਰੇ ਨਾਲ ਹੀ ਪਤਾ ਲੱਗਾ, ਸਵੇਰੇ ਨਾਲ ਹੀ।
ਜਦ ਹੀ ਪਹੁੰਚ। ਇਹੀ ਪੰਜਾਬ ਹੈ ਜੀ, ਪਤਾ ਲੱਗਦੇ ਕਿਸੇ ਦੀ ਉਡੀਕ ਨਹੀਂ, ਕੋਈ ਸੱਦੇ ਦੀ ਉਡੀਕ ਨਹੀਂ, ਜਦ ਸੇਵਾ ਲੈ ਕੇ।
ਨਹੀਂ ਨਹੀਂ ਨਹੀਂ, ਹਾਂਜੀ ਹਾਂਜੀ, ਸਵੇਰੇ ਸਾਡੇ ਬਾਬਾ ਜੀ ਨੂੰ ਪਤਾ ਲੱਗਾ, ਨਾਲ ਹੀ ਲੰਗਰ ਪ੍ਰਸ਼ਾਦੇ ਤਿਆਰ ਕਰਾ ਕੇ ਨਾਲ ਹੀ ਪਹੁੰਚਦੇ ਕੀਤੇ ਨੇ ਜੀ।
ਸੋ ਗੁਰਦੁਆਰਾ ਗਣੀ ਖਾਂ ਨਵੀਂ ਖਾਂ ਉਹ ਪਵਿੱਤਰ ਪੂਜਨਿਕ ਜਗ੍ਹਾ ਜਿੱਥੇ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ 2 ਦਿਨ 2 ਰਾਤਾਂ ਰਹੇ ਸੀ। ਉਹ ਗੁਰੂ ਘਰ ਤੋਂ ਪ੍ਰਸ਼ਾਦਾ ਪਾਣੀ ਸੇਵਾਦਾਰ ਲੈ ਕੇ ਪਹੁੰਚੇ ਨੇ। ਸੋ ਇਹਨਾਂ ਨੂੰ ਵੀ ਸਲੂਟ ਬਣਦਾ ਜੀ। ਤੁਸੀਂ ਦੇਖ ਸਕਦੇ ਹੋ ਕਿੰਨੀ ਮੁਸ਼ਕਲ ਨਾਲ ਆਹ ਰਸਤਾ ਦੇਖ ਲਓ, ਅੱਗੇ ਕਿੰਨੀ ਚੀਕ ਆ। ਫਿਰ ਮਾੜੇ ਸਾਈਡ ਤੇ ਆ ਜਾਓ ਉਧਰ। ਆਹ ਦੇਖ ਸਕਦੇ ਹੋ, ਥੱਲੇ ਹੀ ਦੇਖ ਲਓ ਕਿੰਨਾ ਆਹ ਦੇਖ ਲਓ, ਆ ਐਂ ਪੈਰ ਗੁੜਦਾ ਗਾ। ਇਹੋ ਜਿਹੇ 'ਚ ਰਿਕਸ਼ਾ ਸਾਈਕਲ ਲੈ ਕੇ ਆਏ ਨੇ ਜੀ। ਸੋ ਧੰਨ ਨੇ, ਇਹਨਾਂ ਦੀ ਸੇਵਾ ਨੂੰ ਵੀ ਸਲੂਟ ਬਣਦਾ। ਹਰ ਇੱਕ punjabi ਨੂੰ ਜੋ ਵੀ ਆਪਣਾ ਤਿਲ ਫੁੱਲ ਸੇਵਾ 'ਚ ਪਾ ਰਿਹਾ ਜੀ, ਹਰੇਕ ਨੂੰ ਸਲੂਟ ਬਣਦਾ ਗਾ।
ਵੀ ਕਿੰਨੀ ਮੁਸ਼ਕਲ ਦੇ ਸਮੇਂ ਦੇ ਵਿੱਚ ਅੱਜ ਇੱਕ ਦੂਜੇ ਨਾਲ ਖੜ੍ਹੇ ਨੇ। ਇਹੀ ਜਜ਼ਬਾ punjab ਦਾ, ਜੋ punjab ਨੂੰ ਕਦੇ ਡੁੱਬਣ ਨਹੀਂ ਦਿੰਦਾ। ਸੋ ਹਾਲਾਤ ਤੁਹਾਡੇ ਸਾਹਮਣੇ ਨੇ ਜੀ। ਅਸੀਂ ਕਿੱਥੋਂ ਮਾਛੀਵਾੜਾ ਸਾਹਿਬ ਤੋਂ ਪ੍ਰਸ਼ਾਦਾ ਲੈ ਕੇ ਪਹੁੰਚੇ ਜੀ?
ਮਾਛੀਵਾੜਾ ਸਾਹਿਬ।
ਠੀਕ ਹੈ ਜੀ। ਇਹ ਕਿਵੇਂ ਅੱਜ ਹੀ ਪਤਾ ਲੱਗਿਆ ਤੁਹਾਨੂੰ ਜੀ?
ਹਾਂਜੀ, ਅੱਜ ਸਵੇਰੇ ਪਤਾ ਲੱਗਾ। ਅਸੀਂ ਗਏ ਸੀ ਬਿਆਸ ਉਧਰ।
ਉਧਰ ਸੇਵਾ ਲੈ ਕੇ?
ਹਾਂਜੀ ਹਾਂਜੀ।
ਉਧਰ ਵੀ ਕਾਫੀ ਮਾਰ ਹੈ, ਇਹੀ ਹਾਲ ਇੱਧਰ ਹੋ ਜਾਣਾ ਸੀ ਕਹਿੰਦੇ ਜੇ ਨਾ ਬਚਾ ਕਰੇ।
ਹਾਂਜੀ ਹਾਂਜੀ, ਸਰ ਸਵੇਰੇ ਫੋਨ ਕੀਤਾ ਇਹਨਾਂ ਨੇ ਵੀ ਸਾਨੂੰ ਲੰਗਰ ਪਾਣੀ ਜ਼ਿਆਦਾ ਜ਼ਰੂਰਤ ਹੈ ਇੱਥੇ, ਤੇ ਇੱਥੇ ਲੈ ਕੇ ਆਏ।
ਇਹ ਵੀ ਬਹੁਤ ਮੁਸ਼ਕਲ ਨਾਲ ਸੇਵਾਦਾਰ ਲੈ ਕੇ ਆਏ ਨੇ ਜੀ। ਰਸਤਾ ਹੀ ਬਹੁਤ, ਪਹੁੰਚਣਾ ਹੀ ਬਹੁਤ ਔਖਾ ਇੱਥੇ ਤੱਕ, ਕਿਉਂਕਿ ਠੀਕ ਇੱਥੇ ਇੰਨਾ ਇੰਨਾ ਪੈਰ ਗੁੜ ਜਾਂਦਾ ਵਿੱਚ ਹੀ।
ਹਾਂਜੀ ਹਾਂਜੀ।
ਤੁਰਨਾ ਲੰਘ ਕੇ ਆਉਣਾ ਹੀ ਬਹੁਤ ਔਖਾ ਹੈਗਾ।
ਹਾਂਜੀ।
ਚਲੋ ਧੰਨ ਹੈ ਜੀ ਤੁਸੀਂ, ਪਰਮਾਤਮਾ ਤੁਹਾਡੀ ਸੇਵਾ ਲੇਖੇ ਲਾਵੇ। ਕਿਹਨੇ ਭੇਜੇ ਨੇ ਜੀ ਥੱਲੇ ਇਹ?
ਸ਼ੇਰਗੜ੍ਹ ਪਿੰਡੋਂ ਆਏ, ਸ਼ੇਰਪੁਰ।
ਅੱਛਾ, ਆਪੇ ਲੈ ਕੇ ਆਏ ਹੋ ਮਤਲਬ, ਕੋਈ ਪ੍ਰਸ਼ਾਸਨ ਵੱਲੋਂ ਤਾਂ ਨਹੀਂ?
ਨਹੀਂ ਨਹੀਂ।
ਖਾਲੀ ਕਰਨ ਵਾਸਤੇ ਤਾਂ ਕਿਹਾ ਸੀਗਾ।
ਅੱਛਾ।
ਉਹ ਫਿਰ ਵੀ ਘਰ ਛੱਡ ਕੇ ਕਿੱਥੇ ਭੱਜ ਹੁੰਦਾ ਜੇ, ਰਾਤ ਦੇ ਇੱਥੇ ਹੀ ਲੱਗੇ ਹੋਏ ਆ ਸਾਰੇ।
ਬੰਦੇ ਚਲੇ ਗਏ ਕੋਈ ਕੋਈ ਵਿੱਚ ਘਰ।
ਅੱਛਾ, ਵਿੱਚ ਛੱਡ ਵੀ ਗਏ। ਤੁਸੀਂ ਨਹੀਂ ਗਏ ਫਿਰ?
ਸਾਡਾ ਪਿੰਡ ਪਿੱਛੇ ਆ ਮੋਹਨ ਮਾਜਰਾ।
ਅਸੀਂ ਵੀ ਆ ਮੋਹਨ ਮਾਜਰਾ ਇੱਥੇ ਹੀ, ਮਤਲਬ ਆ ਲੱਗੇ ਉਹਦੇ ਦਰਖਤ ਦੁਖਤ ਪਾ ਰਹੇ ਸਾਰੀ ਪਬਲਿਕ ਲੱਗੀ ਵੀ ਆ ਰਲ ਮਿਲ ਕੇ।
ਕੁਝ ਘਰ ਗਏ ਆ।
ਅੱਛਾ, ਵਿੱਚ ਚਲੇ ਗਏ। ਪਰ ਉਹੀ ਕਹਿਣਾ ਵੀ ਛੱਡ ਵੀ ਕਿੱਥੇ ਹੁੰਦੇ ਨੇ ਵਿੱਚ ਹਨਾ, ਡੰਗਰ ਪਸ਼ੂ।
ਲੱਗੀ ਪਬਲਿਕ ਸਾਰੀ ਲੱਗੀ ਵੀ ਇੱਥੇ।
ਇਹ ਲੋਕ ਆਪ ਹੀ ਲੱਗੇ ਹੋਏ ਨੇ ਜੀ ਪਿੰਡਾਂ ਵਾਲੇ, ਇਹ ਦੇਖ ਸਕਦੇ ਹੋ। ਇਹ ਗਰਾਊਂਡ ਰਿਪੋਰਟ ਆ, ਇਹ ਸੱਚਾਈ ਆ, ਜੋ ਮਰਜ਼ੀ ਆ। ਹੁਣ ਇਹ ਕਈਆਂ ਨੂੰ ਬੁਰੀ ਵੀ ਲੱਗ ਸਕਦੀ ਆ ਜਿਹੜੇ ਪਾਰਟੀ ਬਾਜੀ ਵਾਲੇ ਨੇ, ਪਰ ਦੇਖ ਸਕਦੇ ਹੋ ਇੰਨੇ ਇੰਨੇ ਗਾਰੇ 'ਚ ਦੀ ਲੰਘ ਕੇ ਪਿੰਡ ਵਾਲੇ ਆਪ ਇਹ ਕਰ ਰਹੇ ਨੇ। ਹਾਂਜੀ,
ਪ੍ਰਸ਼ਾਸਨ ਵੱਲੋਂ ਕੋਈ ਮਦਦ ਨਹੀਂ ਹੈਗੀ, ਲੋਕ ਆਪੇ ਲੱਗੇ ਹੋਏ ਪਿੰਡ ਵਾਲੇ ਜੀ।
ਕੋਈ ਵੀ ਨਹੀਂ ਆਇਆ?
ਨਹੀਂ ਨਹੀਂ ਵੀਰੇ, ਕੋਈ ਨਹੀਂ ਆਇਆ ਜੀ।
ਅੱਛਾ, ਕੋਈ ਹਾਲ ਵੀ ਨਹੀਂ ਪੁੱਛਣ ਆਇਆ ਵੀ ਹੈਗੇ ਹੋ ਕਿ ਨਹੀਂ?
ਨਾ ਜੀ ਨਾ, ਕੋਈ ਨਹੀਂ ਆਇਆ।
ਬਸ ਖਾਲੀ ਕਰਨ ਦੀ ਅਨਾਉਂਸਮੈਂਟ ਕਰਕੇ ਪਿੰਡ ਹੈ। ਦੇਖ ਸਕਦੇ ਹੋ ਇੰਨੇ ਚਿੱਕੜ ਦੇ ਵਿੱਚ ਦੀ ਜਾਣਾ ਪੈ ਰਿਹਾ। ਇਹ ਹਾਲਾਤ ਨੇ ਵੀ ਤੁਸੀਂ ਦੇਖ ਲਓ, ਪਿੰਡ ਵਾਸੀ ਸਲੂਟ ਬਣਦਾ ਇਹਨਾਂ ਨੂੰ, ਕਿਵੇਂ ਰਾਹਤ ਕਾਰਜ ਕਰ ਰਹੇ ਨੇ, ਕਿਉਂਕਿ ਉੱਥੇ ਤੱਕ ਜਾਣਾ ਹੀ ਬਹੁਤ ਵੱਡੀ ਇੱਕ ਸਟਰਗਲ ਆ। ਪਰ ਧੰਨ ਨੇ ਇਹ ਪਿੰਡ ਵਾਲੇ ਜਿਹੜੇ ਆਪਣੇ ਆਪ ਹੀ ਲੱਗੇ ਹੋਏ ਨੇ, ਕਿਉਂਕਿ ਜਿਨ੍ਹਾਂ ਨੂੰ ਪਤਾ ਕਿ ਆਪ ਇਹ ਸਾਰਾ ਨਜਿੱਠਣਾ ਪੈਣਾ। ਸੋ ਤੁਹਾਨੂੰ ਅੱਗੇ ਪੂਰੇ ਗਰਾਊਂਡ ਰਿਪੋਰਟ ਵੀ ਦਿਖਾਉਂਦੇ ਆ ਨੇੜੇ ਜਾ ਕੇ ਵੀ।
ਇਸ ਤਰ੍ਹਾਂ ਇੱਥੋਂ ਦਰਖਤ ਲਿਆਂਦੇ ਨੇ ਨੌਜਵਾਨ, ਆਪੇ ਪੜ੍ਹਨੇ ਵਾਲੇ ਨੌਜਵਾਨ ਨੇ,
ਬਰਾਬਰ ਚ ਨਹੀਂ ਪਾਣਾ,
ਆਪਣੀ ਪੜ੍ਹਾਈ ਛੱਡ ਕੇ ਲੱਗੇ ਹੋਏ ਨੇ।
ਬਰਾਬਰ ਚ ਨਹੀਂ ਪਾਣਾ, ਐ ਬਲ ਮਾਰਨਾ, ਕੱਢ ਕੇ ਦੁਬਾਰਾ ਫੇਰ ਬਲ ਮਾਰਨਾ ਇੱਧਰ।
ਫੱਸੇ ਵਾਲੇ ਬੰਨ ਤੋਂ ਇਸ ਸਮੇਂ ਤੁਹਾਡੇ ਲਈ ਖਾਸ ਕਵਰੇਜ ਲੈ ਕੇ ਹਾਜ਼ਰ ਹਾਂ। ਮਿਲਦੇ ਹਾਂ ਜਿਵੇਂ ਹੀ ਕੋਈ ਹੋਰ ਅਪਡੇਟ ਆਉਂਦਾ ਹੈ। ਧੰਨਵਾਦ ਜੀ।